ਇਹ ਫੋਟੋ ਬੜੀ ਵਾਇਰਲ ਹੋਈ ਸੀ ਕਿਸਾਨੀ ਅੰਦੋਲਨ 'ਚ। ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਇਹ ਫੋਟੋ ਤੁਸੀਂ ਨੇ ਬਣਾਈ।
ਤੇ ਮੈਨੂੰ ਲੱਗਦਾ ਕਿ ਕਿਸਾਨ ਹੀ ਸਾਨੂੰ ਰੋਟੀ ਦਿੰਦਾ। ਕੀ ਬਣਾਵਾਂ ਐਸਾ ਵੀ ਜਿਸ ਨਾਲ ਮਤਲਬ ਮੇਰਾ ਜੋ ਮੈਸੇਜ ਹੈ, ਜਿਹੜੇ ਇਨਰ ਫੀਲਿੰਗਸ ਹੈ, ਮੇਰੇ ਪੂਰੇ ਮਤਲਬ ਵਰਲਡ ਤੱਕ ਪਹੁੰਚਾਵੇ। ਤੇ ਫਿਰ ਮੇਰੇ ਦਿਲ 'ਚ ਆਇਆ ਕਿ ਕਿਸਾਨ ਤੇ ਜਿਹੜਾ ਕਣਕ ਦਾ ਜਿਹੜਾ ਰਿਸ਼ਤਾ ਹੈ, ਉਹ ਇੱਕ ਪਿਓ ਤੇ ਪੁੱਤ ਦਾ ਰਿਸ਼ਤਾ ਹੈ, ਕਿਉਂਕਿ ਮੈਂ ਇਸ ਰਿਸ਼ਤੇ ਨੂੰ ਜਿਵੇਂ ਫੈਮਿਲੀਜ਼ ਦੇਖਦੇ ਕਿ ਇੱਕ ਪਿਓ ਕਿਵੇਂ ਮਤਲਬ ਫੈਮਿਲੀ ਲਈ ਕਰਦਾ।
ਪੁੱਤਾਂ ਵਾਂਗ ਪਾਲਣਾ ਕਰਦੇ ਹੋ।
ਬਿਲਕੁਲ। ਤੇ ਕਣਕਾਂ ਦੀ ਲੋਰੀ ਦੀ ਮੈਂ ਜਿਹੜੀ ਪੇਂਟਿੰਗ ਸੀਗੀ ਆ, ਤਿੰਨ ਰੈਪਲੀਕਾ ਮਤਲਬ ਨਕਲ ਜਿਹੜੀ ਇਹਦੀ ਬਣਾ ਕੇ ਮੈਂ ਆਪਣਾ ਕੈਨੇਡਾ ਭੇਜਿਆ ਸੀਗਾ, ਇੱਕ ਅਮੈਰੀਕਾ ਭੇਜੀ ਸੀਗੀ। ਉਹ ਮੈਨੂੰ ਓਰੀਜਨਲ ਪੇਂਟਿੰਗ ਦੀ ਡਿਮਾਂਡ ਕਰ ਰਹੇ ਸੀਗੇ, ਉਹ ਕਹਿ ਰਹੇ ਸੀ ਵੀ ਮੈਂ 5 ਲੱਖ ਤੱਕ ਦੇ ਦਾਂਗਾ ਇਸ ਪੇਂਟਿੰਗ ਦਾ, ਪਰ ਮੇਰਾ ਦਿਲ ਨਹੀਂ ਕੀਤਾ ਸੀ।
ਅੱਛਾ
ਫਿਲਮ ਦੇ ਵਿੱਚ ਕੰਮ ਕੀਤਾ ਸੀ, ਜਿਵੇਂ ਕਲੀ ਜੋਟਾ ਮੂਵੀ ਸੀਗੀ।
ਅੱਛਾ, ਕਰ ਰਿਹਾ ਸੀ ਕਲੀ ਜੋਟਾ 'ਚ ਕੰਮ?
ਕਲੀ ਜੋਟਾ 'ਚ ਜੋ ਸਕੈਚ ਬਣਾਉਂਦੇ ਨੀਰੂ ਬਾਜਵਾ ਮੈਮ, ਤੇ ਉਹ ਸਾਰੇ ਮੈਂ ਬਣਾਏ ਸੀਗੇ। ਉਹ ਮੈਨੂੰ ਥੀਮ ਦੇ ਦਿੰਦੇ ਸੀ, ਇਸ ਤਰੀਕੇ ਨਾਲ ਸਕੈਚ ਬਣਾਉਣੇ ਆ, ਤਾਂ ਫਿਰ ਉਹ ਮੈਂ ਬਣਾਉਂਦਾ ਸੀਗਾ। ਜਿਹੜਾ ਨੀਰੂ ਬਾਜਵਾ ਮੈਮ ਦਾ ਡਿਜ਼ਾਈਨ ਸੀਗਾ, ਰੂਮ ਸੀਗਾ, ਉਹਦੇ ਉੱਪਰ ਵੀ ਵਾਲ ਪੇਂਟਿੰਗਸ ਮੈਂ ਜੋ ਕੀਤੀ ਸੀਗੀ।
ਰਾਜ ਵਰਮਾ ਜੋ ਕਿ ਪਟਿਆਲਾ ਦੇ ਰਹਿਣ ਵਾਲੇ ਨੇ, ਡਬਲ MA ਨੇ, ਨੈਟ ਦਾ ਪੇਪਰ ਵੀ ਪਾਸ ਆ ਤੇ ਇਸ ਸਮੇਂ PhD ਵੀ ਕਰ ਰਹੇ ਨੇ। ਨਾਲ ਨਾਲ ਪੇਂਟਿੰਗ ਦਾ ਜਿਹੜਾ ਸ਼ੌਂਕ ਆ ਤਾਂ ਉਹ ਵੀ ਜਿਹੜਾ ਲਗਾਤਾਰ ਬਰਕਰਾਰ ਹੈ। ਵੀ ਵੰਡਦੇ ਰਹੇ ਤੁਸੀਂ ਪਟਿਆਲਾ ਦੇ ਵਿੱਚ ਘਰ ਘਰ ਜਾ ਕੇ, ਕਿੰਨਾ ਕੁ ਸਮਾਂ ਅਖਬਾਰ ਵੰਡਣਾ ਪਿਆ ਫਿਰ?
ਹਾਂਜੀ, ਮੈਂ 4-5 ਸਾਲ ਅਖਬਾਰ ਵੰਡੇ ਸੀਗੇ। ਮੈਂ ਜਦੋਂ ਆਹ ਆਪਣਾ ਆਰਟ, ਹਾਂਜੀ, ਜਦੋਂ ਗ੍ਰੈਜੂਏਸ਼ਨ ਕਰਦਾ ਸੀਗਾ ਤੇ ਮਤਲਬ 2014 ਤੋਂ 16 17 ਦੀ ਗੱਲ ਹੈ, ਤੇ ਉਦੋਂ ਮੈਂ ਅਖਬਾਰ ਸਾਰਾ ਵੰਡਦਾ ਸੀਗਾ, ਕਿਉਂਕਿ ਫਿਰ ਮੈਨੂੰ ਆ ਸੀਗਾ ਵੀ ਫੈਮਿਲੀ ਨੂੰ ਸਪੋਰਟ ਬਹੁਤ ਜ਼ਰੂਰੀ ਹੈ।
ਨਾਲ ਨਾਲ ਪੜ੍ਹਦੇ ਵੀ ਸੀ?
ਮੈਂ ਜਿਹੜੇ ਮੇਰੇ ਨਾਲ ਕੰਮ ਕਰਦੇ ਆ, ਉਦੋਂ ਮੈਨੂੰ ਮਹੀਨੇ ਦਾ 900 ਰੁਪਏ ਮਿਲਦਾ ਸੀਗਾ, ਪਰ ਜਿਹੜੇ ਮੇਰੇ ਹੁਣ ਨਾਲ ਮੇਰੇ ਕੰਮ ਕਰਦੇ ਆ, ਮੈਂ ਉਹਨਾਂ ਨੂੰ ਇੱਕ ਦਿਨ ਦਾ 1000 ਰੁਪਏ ਦੇ ਦਿੰਦਾ।
ਇੱਕ ਬਾਬੇ ਨਾਨਕ ਦੀ ਤਸਵੀਰ ਵੀ ਬੜੀ ਸੋਹਣੀ ਤੁਸੀਂ ਨੇ ਬਣਾਈ ਆ ਅਖਬਾਰ ਦੇ ਵਿੱਚ ਜਿਹੜੀ ਤੁਸੀਂ ਉਲੀਕੀ ਆ, ਇਹ ਵੀ ਬਹੁਤ ਵੱਡੀ ਕਲਾ।
ਹਾਂਜੀ,
ਅਖਬਾਰ ਦੇ ਵਿੱਚ ਕਿਵੇਂ ਤਸਵੀਰ ਤੁਸੀਂ ਨੇ ਬਣਾ ਦਿੱਤੀ ਹੈ?
ਇਹ ਅਸਲ ਵਿੱਚ ਮੈਨੂੰ ਇਵੇਂ
ਅਖਬਾਰ ਤਾਂ ਜੇ ਮੈਂ ਕਹਿੰਦਾ ਤੁਸੀਂ ਮਾੜਾ ਜਿਹਾ ਮਾਰੋ ਕੋਈ ਟੱਚ ਜਦੀ ਫਟ ਜਾਂਦਾ।
ਵੈਸੇ ਬਾਬਾ ਨਾਨਕ ਜੀ ਹਰ ਜਗ੍ਹਾ ਹੀ ਹੈ, ਮਤਲਬ ਮੈਂ ਥੋਟ ਹੈ, ਉਹਨੇ ਸਾਰੀ ਜਗ੍ਹਾ ਘੁੰਮੇ ਸੀਗੇ, ਤੇ ਫਿਰ ਮੈਂ ਇਹਨਾਂ ਨੂੰ ਫਿਰ ਅਖਬਾਰ 'ਚ ਲੱਭਣ ਦੀ ਵੀ ਕੋਸ਼ਿਸ਼ ਕੀਤੀ।
ਜਦੋਂ ਤੁਸੀਂ ਕਿਹਾ ਦਰਬਾਰ ਸਾਹਿਬ ਦੀ ਪੇਂਟਿੰਗ ਬੜੀ ਪਸੰਦ ਕਰਦੇ ਨੇ ਬਾਹਰਲੇ ਲੋਕ, ਚਾਹੇ ਪੰਜਾਬੀ ਹੋਣ ਚਾਹੇ ਗੋਰੇ ਹੋਣ, ਮਿਹਨਤਾਨਾ ਦੇ ਦਿੰਦੇ ਨੇ,
ਹਾਂਜੀ ਹਾਂਜੀ, ਬਿਲਕੁਲ, ਉਹ ਮਿਹਨਤ ਨਾਲ ਸਾਰਾ ਦੇ ਦਿੰਦੇ ਆ। ਹਾਂਜੀ, ਕਿਉਂਕਿ ਹਾਂਜੀ, ਕਿਉਂਕਿ ਮੈਨੂੰ ਲੱਗਦਾ ਮਿਹਨਤ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਦੋ ਚਾਰ ਕਸਟਮਰ ਇਵੇਂ ਦੇ ਵੀ ਆ ਜਾਂਦੇ ਆ, ਉਹਨਾਂ ਨੂੰ ਲੱਗਦਾ ਵੀ ਅਸੀਂ ਤੁਹਾਨੂੰ ਸਿਰਫ ਆਪਣਾ ਸਿਰਫ ਤੁਹਾਨੂੰ ਕਾਪੀ ਜਾਂ ਪੇਜ ਦੇ ਦਿੰਦੇ ਹਾਂ, ਠੀਕ ਹੈ, ਤੇ ਰੰਗਾਂ ਦਾ ਸਮਾਨ ਦੇ ਦਿੰਦੇ।
ਡਿਮਾਂਡ ਜ਼ਿਆਦਾ ਹੈ ਉਸ ਤਸਵੀਰ ਦੀ।
ਉਹਨਾਂ ਨੂੰ ਲੱਗਦਾ ਵੀ ਪੇਂਟਿੰਗ ਦੇ ਵਿੱਚ ਕੋਈ ਇੰਨਾ ਉਹ ਹੈ ਨਹੀਂ, ਕੋਈ ਖਰਚਾ ਨਹੀਂ ਆਉਣਾ, ਪਰ ਉਹ ਆ ਨਹੀਂ ਦੇਖਦੇ ਵੀ ਇਹਦੇ 'ਚ ਮਿਹਨਤ ਕਿੰਨੀ ਹੈ।
ਵੀ ਖਰਚਾ ਨਹੀਂ ਆਉਂਦਾ। ਅਸੀਂ ਤੁਹਾਨੂੰ ਇੱਕ ਅਜਿਹੇ ਪੰਜਾਬ ਦੇ ਗੱਭਰੂ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਪੇਂਟਿੰਗ ਦਾ ਸ਼ੌਂਕ ਹੈ ਤੇ ਅੱਜ ਉਹਨਾਂ ਦੀ ਪੇਂਟਿੰਗ ਅਮਰੀਕਾ, ਕੈਨੇਡਾ ਤੱਕ ਜਾਂਦੀ ਹੈ। ਤਾਂ ਕਿਸੇ ਸਮੇਂ ਪਟਿਆਲਾ ਦੇ ਵਿੱਚ ਘਰ ਘਰ ਜਾ ਕੇ ਅਖਬਾਰ ਵੀ ਵੰਡਣੇ ਪਏ ਨੇ, ਤਾਂ ਉਸ ਗਰੀਬੀ ਨੂੰ ਵੀ ਦੂਰ ਕੀਤਾ। ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਇਹ ਨੌਜਵਾਨ ਆ ਰਵੀ ਰਵਿਰਾਜ ਵਰਮਾ, ਜੋ ਕਿ ਪਟਿਆਲਾ ਦੇ ਰਹਿਣ ਵਾਲੇ ਨੇ, ਡਬਲ MA ਨੇ, ਨੈਟ ਦਾ ਪੇਪਰ ਵੀ ਪਾਸ ਆ ਤੇ ਇਸ ਸਮੇਂ PhD ਵੀ ਕਰ ਰਹੇ ਨੇ। ਨਾਲ ਨਾਲ ਪੇਂਟਿੰਗ ਦਾ ਜਿਹੜਾ ਸ਼ੌਂਕ ਆ ਤਾਂ ਉਹ ਵੀ ਜਿਹੜਾ ਲਗਾਤਾਰ ਬਰਕਰਾਰ ਹੈ। ਗੱਲਬਾਤ ਵੀ ਕਰਾਂਗੇ ਕਿ ਪੇਂਟਿੰਗ ਦਾ ਜਨੂਨ ਕਿੱਥੋਂ ਪਿਆ ਹੈ। ਪੇਂਟਿੰਗ ਦੇ ਜ਼ਰੀਏ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ, ਤਾਂ ਕੁਝ ਹੀ ਸਮਾਂ ਪਹਿਲਾਂ ਇਹਨਾਂ ਦੇ ਪਿਤਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਤਾਂ ਪੂਰੀ ਜ਼ਿੰਮੇਵਾਰੀ ਇਸ ਨੌਜਵਾਨ ਦੇ ਮੋਢਿਆਂ ਤੇ ਆ ਗਈ ਹੈ। ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ Rozana Spokesman ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਸਰ, ਸਤਿ ਸ਼੍ਰੀ ਅਕਾਲ ਜੀ।
ਰਵੀ ਜੀ, ਪਹਿਲਾਂ ਦੱਸੋ ਸਭ ਤੋਂ ਪਹਿਲਾਂ ਕੁਆਲੀਫਿਕੇਸ਼ਨ ਕੀ ਹੈ? ਤੇ ਜਿਸ ਤਰ੍ਹਾਂ ਆਪਾਂ ਜ਼ਿਕਰ ਕਰ ਰਹੇ ਸੀ, ਹੁਣ PhD ਕਰ ਰਹੇ ਹੋ, ਡਬਲ MA ਹੈ।
ਹਾਂਜੀ, ਕੁਆਲੀਫਿਕੇਸ਼ਨ ਸਰ ਮੇਰੀ ਡਬਲ MA ਹੈ, ਨੈਟ ਮੇਰਾ 3 ਵਾਰ ਪਾਸ ਹੈ, PS TET ਵੀ ਪਾਸ ਹੈ ਅਤੇ ਡਿਊਰਿੰਗ ਮੈਂ ਹੁਣ PhD ਕਰ ਰਿਹਾ ਅਤੇ ਮੇਰੀ ਨੈਸ਼ਨਲ ਫੈਲੋਸ਼ਿਪ ਵੀ ਲੱਗੀ ਹੋਈ ਹੈ ਸੈਂਟਰ ਵੱਲੋਂ, UGC ਵੱਲੋਂ।
ਤੇ ਪੇਂਟਿੰਗ ਦਾ ਸ਼ੌਂਕ ਕਿਵੇਂ ਪੈਂਦਾ? ਪੇਂਟਿੰਗ ਵਾਲੇ ਰਾਹ ਤੇ ਕਿਵੇਂ ਚੱਲਦੇ ਹੋ? ਕਿਹੜੀ ਉਹ ਚੀਜ਼ ਸੀ ਜਦ ਸਭ ਤੋਂ ਪਹਿਲਾਂ ਤੁਹਾਨੂੰ ਉਹ ਮੋਟੀਵੇਟ ਕਰਦੀ ਰਹੀ?
ਜਦੋਂ ਮੈਂ ਸਕੂਲਿੰਗ ਲਾਈਫ 'ਚ ਜਦੋਂ ਮੈਂ ਪੜ੍ਹਦਾ ਸੀਗਾ ਤਾਂ ਉਸ ਟਾਈਮ ਇੱਕ ਮੇਰਾ ਫਰੈਂਡ ਸੀਗਾ, ਉਹ ਸਕੈਚ ਬਣਾਉਂਦਾ ਸੀਗਾ ਅਤੇ ਮੈਂ ਘਰ ਆ ਕੇ ਦੇਖਦਾ ਸੀ ਕਿ ਸ਼ਾਇਦ ਮੈਂ ਵੀ ਇਹ ਬਣਾ ਪਾਵਾਂ ਅਤੇ ਮੈਂ ਉਹਦੀ ਪ੍ਰੈਕਟਿਸ ਵੀ ਕਰਦਾ ਸੀਗਾ। ਅਤੇ ਫਿਰ ਮੈਨੂੰ ਲੱਗਿਆ ਵੀ ਸਟਾਰਟਿੰਗ ਲਈ ਮੈਨੂੰ ਉੱਥੋਂ ਸ਼ਾਇਦ ਥੋੜ੍ਹਾ ਮੇਰਾ ਉਹ ਲੱਗਿਆ ਸੀਗਾ, ਪਰ ਫਿਰ ਮੈਂ ਜਦੋਂ UGC ਮਤਲਬ ਜਦੋਂ ਮੈਨੂੰ ਪਤਾ ਲੱਗਿਆ ਕਿ ਫਾਈਨ ਆਰਟਸ ਵੀ ਸਬਜੈਕਟ ਹੁੰਦਾ, ਠੀਕ ਹੈ, ਅਤੇ ਫਿਰ ਮੈਂ ਐਡਮਿਸ਼ਨ ਲਿੱਤੀ ਮਹਿੰਦਰਾ ਕਾਲਜ ਦੇ ਵਿੱਚ। ਉੱਥੇ ਮੈਨੂੰ ਕਾਫੀ ਚੀਜ਼ਾਂ ਪਤਾ ਚੱਲੀਆਂ, ਉੱਥੇ ਪੁਸ਼ਪਿੰਦਰ ਸਰ ਸੀਗੇ। ਫਿਰ ਮੈਂ ਆਰਟ ਐਂਡ ਕਰਾਫਟ ਕੀਤਾ। ਉਸ ਤੋਂ ਬਾਅਦ ਆਰਟ ਐਂਡ ਕਰਾਫਟ ਦੇ ਵਿੱਚ ਮੈਨੂੰ ਜੋ ਬਰੀਕੀਆਂ ਪਤਾ ਚੱਲੀਆਂ ਕਿ ਪੇਂਟਿੰਗਸ ਕੀ ਹੁੰਦੀ ਹੈ, ਮਤਲਬ ਇੱਕ ਜੋ ਸਟਿਲ ਲਾਈਫ ਕੀ ਹੁੰਦੀ ਹੈ, ਮੈਨੂੰ ਟੈਕਨੀਕਲ ਚੀਜ਼ਾਂ ਸਮਝ ਆਈ ਆ। ਉੱਥੇ ਅਜਾਇਬ ਚਿੱਤਰਕਾਰ ਜੀ ਦੇ ਜਿਹੜੇ ਉਹ ਬੇਟੇ ਸੀ ਨਾਗਰ ਸਿੰਘ ਜੀ, ਉਹ ਮੈਨੂੰ ਕਾਫੀ ਇੰਸਪਾਇਰ ਕਰਦੇ ਸੀਗੇ ਕਿਉਂਕਿ ਉਹ ਵੇਸਟ ਚੀਜ਼ਾਂ ਤੋਂ ਬਹੁਤ ਚੀਜ਼ਾਂ ਬਣਾਉਂਦੇ ਸੀਗੇ। ਉਹਨਾਂ ਨੇ ਮੈਨੂੰ ਹਮੇਸ਼ਾ ਕਿਹਾ ਸੀ ਕਿ ਜ਼ਰੂਰੀ ਨਹੀਂ ਹੈ ਪੇਂਟਿੰਗ ਲਈ ਬਹੁਤ ਮਹਿੰਗੇ ਰੰਗਾਂ ਦੀ ਜ਼ਰੂਰਤ ਹੈ, ਕਹਿੰਦੇ ਤੁਹਾਡੇ ਇਮੋਸ਼ਨਸ ਹੈ, ਤੁਸੀਂ ਇਮੋਸ਼ਨਸ ਨੂੰ ਚਾਹੇ ਇੱਕ ਸਿੰਪਲ ਇੱਕ ਪੈਨਸਲ ਦੇ ਨਾਲ ਵੀ ਆਪਾਂ ਚਿੱਤਰ ਸਕਦੇ ਹਾਂ।
ਆ ਬਿਲਕੁਲ, ਇਹ ਜ਼ਿਕਰ ਹੁੰਦਾ ਕਿ ਫਿਰ ਕਿ ਪੇਂਟਿੰਗ ਦੇ ਜਿਹੜੇ ਰੰਗ ਨੇ ਉਹ ਬੜੇ ਮਹਿੰਗੇ ਹੁੰਦੇ ਨੇ, ਕਿਹਾ ਜਾਂਦਾ ਅਕਸਰ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੈਨੂੰ ਇਵੇਂ ਲੱਗਦਾ ਕਿ ਇਹ ਪੇਂਟਿੰਗ ਤੁਹਾਡੇ ਇਮੋਸ਼ਨਸ ਹੈ, ਕਿਉਂਕਿ ਪੇਂਟਿੰਗ ਦੇ ਤੁਹਾਡੇ ਵਿਚਾਰ ਹੈ, ਵਿਚਾਰਾਂ ਨੂੰ ਆਪਾਂ ਅੱਗੇ ਲੈ ਕੇ ਆਉਣਾ ਵਿਜ਼ੂਅਲ ਮਾਧਿਅਮ ਦੇ ਰਾਹੀਂ, ਕਿਉਂਕਿ ਵਿਜ਼ੂਅਲ ਆਰਟ ਵੀ ਇਸ ਕਰਕੇ ਕਿਹਾ ਜਾਂਦਾ ਹੈ। ਅਤੇ ਉੱਥੋਂ ਮੈਨੂੰ ਕਾਫੀ ਇੰਸਪੀਰੇਸ਼ਨ ਮਿਲੀ, ਮੈਂ ਕਾਫੀ ਚੀਜ਼ਾਂ ਸਿੱਖਣ ਨੂੰ ਮਿਲੀਆਂ ਟੈਕਨੀਕਲ। ਫਿਰ ਮੈਂ ਆਪਣਾ ਯੂਨੀਵਰਸਿਟੀ ਆਇਆ, ਯੂਨੀਵਰਸਿਟੀ ਮੈਂ ਫਿਰ MA ਕੀਤੀ, ਠੀਕ ਹੈ। MA ਦੇ ਵਿੱਚ ਫਿਰ ਮੈਨੂੰ Ambalika ma'am, professor Ambalika ma'am, professor Kavita Singh ਅਤੇ ਹੋਰ ਬਹੁਤ ਸਟਾਫ, ਸਰੋਜ ਮੈਮ, ਗਰਚਾ ਸਰ ਅਤੇ ਹੋਰ ਸਟਾਫ ਤੋਂ ਮੈਨੂੰ ਬਹੁਤ ਸਾਰੀ ਬਰੀਕੀਆਂ ਸਿੱਖਣ ਨੂੰ ਮਿਲੀਆਂ, ਜਿੱਥੋਂ ਮੈਨੂੰ ਲੱਗਿਆ ਕਿ ਪੇਂਟਿੰਗ ਦੇ ਵਿੱਚ ਵੀ ਕਰੀਅਰ ਬਣਾ ਸਕਦੇ ਆਪਾਂ। ਜਿਵੇਂ ਮੰਨ ਕੇ ਚੱਲੋ ਉੱਥੇ ਮੈਨੂੰ ਪਤਾ ਚੱਲਿਆ ਟੋਨਲ ਵੈਲਿਊ ਕੀ ਹੁੰਦੀ ਹੈ, ਪਰਸਪੈਕਟਿਵ ਕੀ ਹੁੰਦਾ, ਠੀਕ ਹੈ, ਲਾਈਟ ਐਂਡ ਡਾਰਕ ਸ਼ੇਡਸ ਕੀ ਹੁੰਦੀ ਹੈ, ਪੋਰਟਰੇਟ ਕੀ ਹੁੰਦਾ ਹੈ, ਕੰਪੋਜੀਸ਼ਨ ਕੀ ਹੁੰਦੀ ਹੈ, ਮਿਨੀਏਚਰ ਪੇਂਟਿੰਗਸ ਕੀ ਹੁੰਦੀ ਹੈ, ਵਾਲ ਪੇਂਟਿੰਗਸ, ਮਿਊਰਲ ਪੇਂਟਿੰਗਸ ਕੀ ਹੁੰਦੀ ਹੈ। ਅਤੇ ਮੈਨੂੰ ਕਾਫੀ ਟੈਕਨੀਕਲ ਚੀਜ਼ਾਂ ਮਿਲੀਆਂ। ਅਤੇ ਉੱਥੇ ਮੈਨੂੰ ਮੈਮ ਨੇ ਮੈਨੂੰ ਕਿਹਾ, ਸਰੋਜ ਮੈਮ ਨੇ, ਕਿ ਤੈਨੂੰ ਪੇਂਟਿੰਗ ਦੇ ਵਿੱਚ ਕਿਤੇ ਨਾ ਕਿਤੇ ਤੇਰੀ ਜਿਹੜੀ ਇੰਸਪੀਰੇਸ਼ਨ ਫੈਮਿਲੀ 'ਚੋਂ ਕੋਈ ਨਾ ਕੋਈ ਕੁਛ ਕਰਦਾ ਹੋਊਗਾ। ਉਹ ਸਾਡੀ ਫੈਮਿਲੀ 'ਚੋਂ ਸਿਰਫ ਮੈਂ ਹੀ ਹੈ ਜਿਹੜਾ ਉਹ ਪੇਂਟਿੰਗ ਦਾ ਜਿਵੇਂ ਕੰਮ ਕਰਦਾ। ਅਤੇ ਫਿਰ ਮੈਨੂੰ ਉੱਥੋਂ ਲੱਗਿਆ ਕਿ ਮੇਰੇ ਮੰਮਾ ਦੁਸਹਿਰੇ ਵਗੈਰਾ 'ਤੇ ਜਿਵੇਂ ਰਾਵਣ ਬਣਾਉਂਦੇ ਸੀ, ਆਪਣੇ ਜੋ ਟਰੈਡੀਸ਼ਨਲ ਆਪਣੀ ਪਾਰੰਪਰਿਕ ਤੌਰ 'ਤੇ ਬਣਾਉਂਦੇ ਸੀਗੇ, ਆਪਣਾ ਗੋਬਰ ਦੀ ਪਾਥੀਆਂ ਲੈ ਕੇ, ਅਤੇ ਉਹ ਜਿਵੇਂ ਆਟੇ ਦੇ ਨਾਲ ਉਹ ਲਾਈਨਾਂ ਵਹਾਉਂਦੇ ਸੀ ਨਾ, ਅਤੇ ਮੈਨੂੰ ਲੱਗਦਾ ਉਹਨਾਂ ਲਾਈਨਾਂ ਨੇ ਮੈਨੂੰ ਕਾਫੀ ਆਕਾਰ ਦਿੱਤੇ, ਠੀਕ ਹੈ, ਜਿੱਥੋਂ ਮੈਨੂੰ ਸ਼ਾਇਦ ਮੇਰਾ ਉਹ ਸਭ ਤੋਂ ਵੱਡਾ ਸੋਰਸ ਸੀਗਾ ਅਤੇ ਉਸ ਤੋਂ ਜੋ ਟੈਕਨੀਕਲ ਐਜੂਕੇਸ਼ਨ ਹੈ, ਉਸਨੇ ਮੈਨੂੰ ਫਿਰ ਕਾਫੀ ਅੱਗੇ ਲੈ ਕੇ ਗਈ।
ਸਭ ਤੋਂ ਪਹਿਲੀ ਪੇਂਟਿੰਗ ਕਦੋਂ ਬਣਾਉਂਦੇ ਹੋ ਵੀ ਉਸ ਤੋਂ ਬਾਅਦ ਫਿਰ ਪੇਂਟਿੰਗਾਂ ਚੜ੍ਹਦੇ ਚਲੀਆਂ ਜਾਂਦੀਆਂ ਨੇ ਫਿਰ ਹੁਣ ਤੱਕ ਵੀ?
ਸਭ ਤੋਂ ਪਹਿਲੀ ਤਾਂ ਮੈਂ ਬਣਾਉਂਦਾ ਸੀਗਾ ਜਦੋਂ ਸਕੂਲਿੰਗ ਲਾਈਫ 'ਚ ਮੈਂ ਪੰਜਵੀਂ ਛੇਵੀਂ 'ਚ ਪੜ੍ਹਦਾ ਸੀਗਾ, ਉਦੋਂ ਮੇਰੀ ਸਟਾਰਟ ਕੀਤੀ ਸੀਗੀ। ਅਤੇ ਜੇ ਮੈਂ ਕਮਰਸ਼ੀਅਲ ਦੀ ਗੱਲ ਕਰਾਂ ਅਤੇ ਮੈਂ ਪੋਰਟਰੇਟ ਦੀ ਗੱਲ ਕਰਾਂ ਤਾਂ ਜੀਵੀ ਦਾ ਆਸਥਾ ਦਾ ਮੇਰਾ ਸਭ ਫਸਟ ਪੋਰਟਰੇਟ ਸੀਗਾ। ਇੱਥੇ ਲੋਇਨ ਆਫ ਪੰਜਾਬ ਦੀ ਸ਼ੂਟ ਚੱਲ ਰਹੀ ਸੀ, ਮੈਂ ਮਹਿੰਦਰਾ ਕੋਲਜ ਸਟੱਡੀ ਕਰਦਾ ਸੀ ਅਤੇ ਉੱਥੇ ਜੀਵੀ ਦਾ ਆਸਥਾ ਸ਼ੂਟ ਕਰਨ ਆਏ ਹੋਏ ਸੀਗੇ ਅਤੇ ਉੱਥੇ ਮੈਂ ਉਹਨਾਂ ਦਾ ਫਸਟ ਪੋਰਟਰੇਟ ਜਿਹੜਾ ਸਟਾਰਟ ਕੀਤਾ ਸੀਗਾ। ਅਤੇ ਉਸ ਤੋਂ ਬਾਅਦ ਫਿਰ ਜੋ ਮੈਂ MA ਦੇ ਵਿੱਚ ਮੈਨੂੰ ਅੰਬਾਲਿਕਾ ਮੈਮ ਨੇ ਕਿਹਾ ਕਿ ਤੂੰ ਆਹ ਵਾਲ ਪੇਂਟਿੰਗ ਵਾਲੀ ਸਾਈਡ ਵੀ ਬਹੁਤ ਤੇਰਾ ਅੱਛਾ ਕੰਮ ਹੈ, ਕਿਉਂਕਿ ਮੈਨੂੰ ਲੱਗਦਾ ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ। ਜੋ ਅੱਜ ਮੈਂ ਅੱਜ ਕਿਤੇ ਅੱਜ ਮੈਂ ਕੰਮ ਕਰ ਰਿਹਾ ਜਾਂ ਉਹਨਾਂ ਆਪਣੇ ਪੇਂਟਿੰਗ ਲਾਈਨ 'ਚ ਕਰੀਅਰ ਬਣਿਆ, ਤਾਂ ਮੈਨੂੰ ਲੱਗਦਾ ਅੰਬਾਲਿਕਾ ਮੈਮ ਦੀ ਬਦੌਲਤ ਹੈ, ਕਿਉਂਕਿ ਉਹਨਾਂ ਨੇ ਮੈਨੂੰ ਅੱਗੇ ਹਮੇਸ਼ਾ ਹੀ ਮਤਲਬ ਉਹ ਮੋਟੀਵੇਟ ਕੀਤਾ। ਅਤੇ ਫਿਰ ਉਹਨਾਂ ਨੇ ਮੈਨੂੰ ਮਿਊਰਲ ਦੀ ਚੀਜ਼ਾਂ ਦੱਸੀਆਂ ਸੀਗੀਆਂ ਅਤੇ ਇਹਨਾਂ ਚੀਜ਼ਾਂ 'ਤੇ ਮੈਨੂੰ ਕਾਫੀ ਮਤਲਬ ਉਹ ਮੇਰੀ ਪੇਂਟਿੰਗ ਦਾ ਸਭ ਤੋਂ ਪਹਿਲਾ ਜਿਹੜਾ ਪੜਾਅ ਸੀਗਾ ਉਹ ਹੋਇਆ। ਫਿਰ ਮੇਰਾ ਉਸ ਤੋਂ ਬਾਅਦ ਫਿਰ ਜਿਵੇਂ ਔਡਰ ਵਗੈਰਾ ਮਿਲਦੇ ਰਹਿੰਦੇ ਸੀਗੇ ਅਤੇ ਔਡਰ ਵਗੈਰਾ ਮਿਲਣ ਦੇ ਨਾਲ ਫਿਰ ਮੈਨੂੰ ਇਸ ਲਾਈਨ ਦੇ ਵਿੱਚ ਮੈंने ਸੋਚਿਆ ਵੀ ਮੈਂ ਕਰੀਅਰ ਬਣਾਵਾਂ। ਫਿਰ ਮੈਂ ਇਸ ਕਰਕੇ ਫਿਰ PhD ਵੀ ਕੀਤੀ ਅਤੇ ਨਾਲ ਆਪਣਾ ਕਮਰਸ਼ੀਅਲ ਕੰਮ ਵੀ ਮੈਂ ਆਪਣਾ ਕਰਦਾ ਪੇਂਟਿੰਗ ਦੇ ਨਾਲ।
ਇਹ ਫੋਟੋ ਬੜੀ ਵਾਇਰਲ ਹੋਈ ਸੀ ਕਿਸਾਨੀ ਅੰਦੋਲਨ 'ਚ, ਮੈਨੂੰ ਲੱਗਦਾ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਇਹ ਫੋਟੋ ਤੁਸੀਂ ਨੇ ਬਣਾਈ ਸੀ।
ਹਾਂਜੀ।
ਇਹ ਕੀ ਥੀਮ ਸੀ ਫਿਰ, ਇਹ ਕਿਵੇਂ ਮਨ ਦੇ ਵਿੱਚ ਆਇਆ ਕਿ ਕਿਸਾਨੀ ਨੂੰ ਸਪੋਰਟ ਵੀ ਕਰਨੀ ਆ, ਕਿ ਇਹ ਪੇਂਟਿੰਗ ਬਣਾਉਣੀ ਹੈ?
ਅਸਲ ਵਿੱਚ ਉਦੋਂ ਨਾ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ ਅਤੇ ਮੈਨੂੰ ਲੱਗਦਾ ਸੀਗਾ ਕਿ ਸਾਰੇ ਆਪਣਾ ਆਪਣਾ ਆਹ ਵਿੱਚ ਰੋਲ ਅਦਾ ਕਰ ਰਹੇ ਸੀ, ਚਾਹੇ ਉਹ ਆਪਣਾ ਸਿੰਗਰ ਹੋਵੇ ਜਾਂ ਕੋਈ ਵੀ ਧਰਨਾ ਕਿਸਾਨ ਹੋਵੇ। ਅਤੇ ਮੈਨੂੰ ਲੱਗਦਾ ਕਿ ਕਿਸਾਨ ਹੀ ਸਾਨੂੰ ਰੋਟੀ ਦਿੰਦਾ ਅਤੇ ਮੈਨੂੰ ਵੀ ਕੁਛ ਕਰਨਾ ਚਾਹੀਦਾ। ਅਤੇ ਮੈਂ ਸੋਚਿਆ ਵੀ ਕੀ ਬਣਾਵਾਂ ਐਸਾ ਵੀ ਜਿਸ ਨਾਲ ਮਤਲਬ ਮੇਰਾ ਜੋ ਮੈਸੇਜ ਹੈ, ਜਿਹੜੇ ਇਨਰ ਫੀਲਿੰਗਸ ਹੈ, ਮੇਰੇ ਪੂਰੇ ਮਤਲਬ ਵਰਲਡ ਤੱਕ ਪਹੁੰਚਾਵੇ, ਕਿਉਂਕਿ ਮੈਨੂੰ ਲੱਗਦਾ ਸੋਸ਼ਲ ਮੀਡੀਆ ਅੱਜ ਕੱਲ੍ਹ ਬਹੁਤ ਵੱਡੀ ਪਾਵਰ ਹੈ।
ਬਿਲਕੁਲ,
ਅਤੇ ਫਿਰ ਮੇਰੇ ਦਿਲ 'ਚ ਆਇਆ ਕਿ ਕਿਸਾਨ ਅਤੇ ਜਿਹੜਾ ਕਣਕ ਦਾ ਜਿਹੜਾ ਰਿਸ਼ਤਾ ਹੈ, ਉਹ ਇੱਕ ਪਿਓ ਅਤੇ ਪੁੱਤ ਦਾ ਰਿਸ਼ਤਾ ਹੈ, ਕਿਉਂਕਿ ਮੈਂ ਇਸ ਰਿਸ਼ਤੇ ਨੂੰ ਜਿਵੇਂ ਫੈਮਿਲੀਜ਼ ਦੇਖਦੇ ਕਿ ਇੱਕ ਪਿਓ ਕਿਵੇਂ ਮਤਲਬ ਫੈਮਿਲੀ ਲਈ ਕਰਦਾ, ਬਿਲਕੁਲ।
ਪੁੱਤਾਂ ਵਾਂਗ ਪਾਲਦਾ ਕਣਕ ਨੂੰ ਹਨਾ, ਫਸਲ ਨੂੰ।
ਅਤੇ ਇਵੇਂ ਮੈਂ ਉਸ ਰਿਸ਼ਤੇ ਨੂੰ ਰਿਲੇਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਇਸ ਤੋਂ ਪਹਿਲਾਂ ਇੱਕ ਸਟੋਰੀ ਸੀ ਜਿਵੇਂ ਮੇਰੇ ਫਾਦਰ ਸਾਹਿਬ ਆਉਂਦੇ ਸੀਗੇ, ਥੋੜ੍ਹੇ ਬਿਮਾਰ ਸੀ, ਜਿਵੇਂ ਘਰ ਦਾ ਗੁਜ਼ਾਰਾ ਜਦੋਂ ਚੱਲਦਾ ਥੋੜ੍ਹਾ ਠੀਕ ਚੱਲਦਾ ਸੀਗਾ, ਅਤੇ ਉਹ ਮਤਲਬ 20-40 ਰੁਪਏ ਬਚਾਉਣ ਦੇ ਚੱਕਰ ਦੇ ਵਿੱਚ ਉਹ ਪੈਦਲ ਆਉਂਦੇ ਸੀ ਸਟੇਸ਼ਨ ਤੋਂ ਬਿਮਾਰ ਹੋਣ ਦੇ ਬਾਵਜੂਦ। ਅਤੇ ਮੈਨੂੰ ਲੱਗਦਾ ਵੀ ਪਿਓ ਅਤੇ ਜਿਹੜਾ ਪੁੱਤ ਦਾ ਰਿਸ਼ਤਾ ਸਭ ਤੋਂ ਪਵਿੱਤਰ ਰਿਸ਼ਤਾ ਸੀ, ਬਹੁਤ ਜਿਹੜਾ ਅੱਗੇ ਮਤਲਬ ਉਹ। ਅਤੇ ਫਿਰ ਇਸੀ ਰਿਸ਼ਤੇ ਨੂੰ ਮੈਂ ਕਣਕ ਅਤੇ ਫਸਲ ਦੇ ਰਿਸ਼ਤੇ ਨਾਲ ਰਿਲੇਟ ਕਰਕੇ ਜਿਹੜੀ ਕਣਕਾਂ ਦੀ ਲੋਰੀ ਪੇਂਟਿੰਗਸ ਬਣਾਈ ਸੀਗੀ। ਅਤੇ ਫਿਰ ਇਹ ਲੋਕਾਂ ਨੇ ਫਿਰ ਇਹਨੂੰ ਪਿਆਰ ਦਿੱਤਾ ਬਹੁਤ ਜ਼ਿਆਦਾ। ਫਿਰ ਮੈਨੂੰ ਲੱਗਿਆ ਸੀ ਇਹ ਮੈਸੇਜ ਸਿਰਫ ਮਤਲਬ ਸੋਸ਼ਲ ਮੀਡੀਆ 'ਤੇ ਮਤਲਬ ਜੇ ਮੈਂ ਨਹੀਂ ਪਹੁੰਚਾ ਪਾਵਾਂ, ਕਿਉਂਕਿ ਮੇਰੇ ਇੰਨੇ ਲਿੰਕ ਨਹੀਂ ਸੀ, ਅਤੇ ਮੈਂ ਸਿੰਘੂ ਬਾਰਡਰ ਲੈ ਕੇ ਗਿਆ। ਫਿਰ ਸਿੰਘੂ ਬਾਰਡਰ ਉੱਥੇ ਮੈਨੂੰ ਜਿਹੜੇ ਆਪਣੇ ਸੋਸ਼ਲ ਮੀਡੀਆ ਦੇ ਜਿਹੜੇ ਚੈਨਲ ਸੀਗੇ, ਉਹਨਾਂ ਨੂੰ ਬਹੁਤ ਪਿਆਰ ਮਿਲਿਆ। ਉਹਨਾਂ ਨੇ ਮੇਰਾ ਜਿਹੜਾ ਮੈਸੇਜ ਸੀਗਾ ਉਹ ਪੂਰੇ ਵਰਲਡ 'ਚ ਪਹੁੰਚਾਇਆ ਅਤੇ ਇਸ ਕਰਕੇ ਇਹ ਪੇਂਟਿੰਗ ਬਹੁਤ ਵਾਇਰਲ ਹੋਈ ਅਤੇ ਇਸਦੇ ਮਤਲਬ ਪੋਸਟਰਸ ਵਗੈਰਾ ਸੀਗੇ, ਪੋਸਟਰ ਵਗੈਰਾ ਬਹੁਤ ਛਪੇ ਸੀਗੇ ਅਤੇ ਕਾਫੀ ਮੈਨੂੰ ਫਿਰ ਖੁਸ਼ੀ ਹੋਈ ਵੀ।
ਅਖਬਾਰ ਵੀ ਵੰਡਦੇ ਰਹੇ ਤੁਸੀਂ ਪਟਿਆਲਾ ਦੇ ਵਿੱਚ ਘਰ ਘਰ ਜਾ ਕੇ, ਕਿੰਨਾ ਕੁ ਸਮਾਂ ਅਖਬਾਰ ਵੰਡਣਾ ਪਿਆ ਫਿਰ?
ਹਾਂਜੀ, ਮੈਂ 4-5 ਸਾਲ ਅਖਬਾਰ ਵੰਡੇ ਸੀਗੇ। ਮੈਂ ਜਦੋਂ ਆਹ ਆਪਣਾ ਆਰਟ, ਹਾਂਜੀ, ਜਦੋਂ ਗ੍ਰੈਜੂਏਸ਼ਨ ਕਰਦਾ ਸੀਗਾ ਅਤੇ ਮਤਲਬ 2014 ਤੋਂ 16-17 ਦੀ ਗੱਲ ਹੈ, ਅਤੇ ਉਦੋਂ ਮੈਂ ਅਖਬਾਰ ਸਾਰਾ ਵੰਡਦਾ ਸੀਗਾ, ਕਿਉਂਕਿ ਫਿਰ ਮੈਨੂੰ ਆ ਸੀਗਾ ਵੀ ਫੈਮਿਲੀ ਨੂੰ ਸਪੋਰਟ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰ ਇਵੇਂ ਹੁੰਦਾ ਵੀ ਆਪਾਂ ਸਟਾਰਟਿੰਗ ਦੇ ਵਿੱਚ ਆਪਾਂ ਜਦੋਂ ਕਰੀਅਰ ਸਟਾਰਟ ਕਰਦੇ ਆ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਨੂੰ ਸੇਮ ਉਸੇ ਫੀਲਡ 'ਚ ਕਈ ਵਾਰ ਕੰਮ ਮਿਲੇ, ਅਤੇ ਮੈਨੂੰ ਲੱਗਦਾ ਸੀਗਾ ਵੀ ਆਪਾਂ ਨੂੰ ਨਾਲ ਥੋੜ੍ਹਾ ਐਫਰਟ ਹੋਰ ਕਰਨੇ ਪੈਣਗੇ, ਅਤੇ ਇਸ ਕਰਕੇ ਫਿਰ ਮੈਂ ਸੋਚਿਆ ਵੀ ਉਦੋਂ ਮੈਨੂੰ 900 ਰੁਪਇਆ ਮਿਲਦਾ ਸੀਗਾ, ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਇੰਨੀ ਮਤਲਬ ਮਿਹਨਤ ਕੀਤੀ ਵੀ ਹੈ, ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਮੈਂ ਜਿਹੜੇ ਮੇਰੇ ਨਾਲ ਕੰਮ ਕਰਦੇ ਆ, ਉਦੋਂ ਮੈਨੂੰ ਮਹੀਨੇ ਦਾ 900 ਰੁਪਇਆ ਮਿਲਦਾ ਸੀਗਾ, ਪਰ ਜਿਹੜੇ ਮੇਰੇ ਹੁਣ ਨਾਲ ਮੇਰੇ ਕੰਮ ਕਰਦੇ ਆ, ਮੈਂ ਉਹਨਾਂ ਨੂੰ ਇੱਕ ਦਿਨ ਦਾ 1000 ਰੁਪਇਆ ਦੇ ਦਿੰਦਾ।
ਨਾਲ ਨਾਲ ਪੜ੍ਹਦੇ ਵੀ ਸੀ?
ਆਹ ਬਹੁਤ ਵੱਡੀ ਅਚੀਵਮੈਂਟ ਹੈ।
ਤੁਹਾਡੇ ਨਾਲ ਵੀ ਰੱਖੇ ਹੋਏ ਨੇ ਕੰਮ ਕਰਨ ਵਾਲੇ ਹੈਲਪਰ?
ਮਤਲਬ ਜਿਵੇਂ ਵਾਲ ਪੇਂਟਿੰਗ ਦਾ ਕੰਮ ਆਉਂਦਾ ਅਤੇ ਉੱਥੇ ਫਿਰ ਮੈਨੂੰ ਲੋੜ ਪੈਂਦੀ ਆਰਟਿਸਟ ਦੀ, ਅਤੇ ਫਿਰ ਨਾਲ ਮਤਲਬ ਹਾਂ ਜਿੱਥੇ ਪਰ ਡੇ ਜਿਵੇਂ ਕਈ ਵਾਰ ਹੋ ਜਾਂਦਾ 1500, 2000, 1000, ਜਿਵੇਂ ਇਵੇਂ ਅਸੀਂ ਕਰ ਲੈਂਦੇ ਆ।
ਉੱਥੇ ਫਿਰ ਲੋੜ ਪੈਂਦੀ ਹੈ। ਇਸ ਕਲਾ ਦੇ ਵਿੱਚ ਕਿੰਨਾ ਕੁ ਭਵਿੱਖ ਆ, ਭਵਿੱਖ ਕਿੰਨਾ ਕੁ ਤੁਸੀਂ ਮੰਨਦੇ ਹੋ ਇਸ ਨੂੰ?
ਭਵਿੱਖ ਅਸਲ ਵਿੱਚ ਬਹੁਤ ਹੈ ਜੇ ਆਪਾਂ ਪ੍ਰੋਪਰ ਗਾਈਡੈਂਸ ਦੇ ਨਾਲ ਚੱਲੀਏ। ਭਵਿੱਖ ਮੈਨੂੰ ਲੱਗਦਾ ਅਗਰ ਅਕੈਡਮਿਕ ਲਾਈਫ 'ਚ ਜਾਣਾ ਤਾਂ ਮਤਲਬ ਇਹਦੇ 'ਚ ਟੀਚਿੰਗ ਵੀ ਹੈ, ਅਸਿਸਟੈਂਟ ਪ੍ਰੋਫੈਸਰ ਹੈ, ਕਾਫੀ ਲਾਈਨਸ ਅਕੈਡਮਿਕ ਵਾਲੀ ਸਾਈਡ ਵੀ ਜਾ ਸਕਦਾ। ਉਸ ਤੋਂ ਇਲਾਵਾ ਜੇ ਆਪਾਂ ਫਰੀਲਾਂਸ ਆਰਟਿਸਟ ਵੀ ਆਪਾਂ ਜਾ ਸਕਦੇ ਹਾਂ। ਫਰੀਲਾਂਸਿੰਗ ਦੇ ਵਿੱਚ ਬੰਦਾ ਆਪਣਾ ਪੋਰਟਰੇਟ ਵਗੈਰਾ, ਵਾਲ ਪੇਂਟਿੰਗਸ ਦਾ ਇਵੇਂ ਦਾ ਕੰਮ ਕਰ ਸਕਦਾ। ਇਸ ਤੋਂ ਇਲਾਵਾ ਫਿਲਮ ਇੰਡਸਟਰੀ ਜਿਹੜੀ ਸਭ ਤੋਂ ਜ਼ਿਆਦਾ ਆਰਟ ਦਾ ਕੰਮ ਹੁੰਦਾ ਹੈ, ਅਤੇ ਮੈਂ PhD ਵੀ ਇਸੀ ਟੋਪਿਕ 'ਤੇ ਕੀਤਾ ਆਰਟ ਡਾਇਰੈਕਸ਼ਨ ਦੇ ਉੱਪਰ। ਅਤੇ ਫਿਲਮ ਲਾਈਨ ਦੇ ਵਿੱਚ ਅਗਰ ਆਰਟਿਸਟ ਇੱਕ ਜਾ ਕੇ ਉੱਥੇ ਜਿਹੜੇ ਫਿਲਮ ਦੇ ਵੱਡੇ ਵੱਡੇ ਸੈਟਸ ਬਣਦੇ ਆ, ਅਤੇ ਉਹਦੇ ਵਿੱਚ ਫਾਈਨ ਆਰਟਸ ਦਾ ਹੀ ਬਹੁਤ ਕੰਮ ਹੈ, ਅਤੇ ਭਵਿੱਖ ਅਗਰ ਕੋਈ ਪ੍ਰੋਪਰ ਗਾਈਡੈਂਸ ਲੈ ਕੇ ਅਤੇ ਬਹੁਤ ਅੱਗੇ ਤੱਕ ਜਾ ਸਕਦਾ ਹੈ।
ਕਿਹੜੇ ਕਿਹੜੇ ਮੁਲਕਾਂ ਦੇ ਵਿੱਚ ਹੁਣ ਤੱਕ ਪੇਂਟਿੰਗਾਂ ਚਲੀਆਂ ਗਈਆਂ ਨੇ?
ਹੁਣ ਤੱਕ ਮੇਰੀ ਅਮੈਰੀਕਾ, ਕੈਨੇਡਾ, ਆਸਟ੍ਰੇਲੀਆ, ਜਰਮਨ ਅਤੇ ਇੰਗਲੈਂਡ। ਅਤੇ
ਕਿਵੇਂ ਭੇਜਦੇ ਹੋ ਇਹਨਾਂ ਕੰਟਰੀਆਂ ਦੇ ਵਿੱਚ? ਕੀ ਜਰੀਆ ਕੀ ਹੁੰਦਾ ਭੇਜਣ ਦਾ?
ਬਾਈ ਕੋਰੀਅਰ ਭੇਜ ਦਿੰਦੇ ਹਾਂ।
ਕਿਵੇਂ ਤੁਹਾਡੇ ਨਾਲ ਸੰਪਰਕ ਕਿਵੇਂ ਕਰਦੇ ਨੇ ਬਾਹਰ ਦੇ ਲੋਕ?
ਸੰਪਰਕ ਮੇਰਾ ਚੈਨਲ ਆ ਜਿਵੇਂ INSTAGRAM, ਉਹ ਕੰਮ ਦੇਖਦੇ ਆ ਅਤੇ ਫਿਰ ਉਹ ਮੇਰੇ ਨਾਲ ਸੰਪਰਕ ਕਰਦੇ ਕਿ ਸਾਨੂੰ ਇਵੇਂ ਦਾ ਪੋਰਟਰੇਟ ਚਾਹੀਦਾ ਜਾਂ ਕੋਈ ਪੇਂਟਿੰਗ ਚਾਹੀਦੀ, ਉਹ ਥੀਮ ਮੈਨੂੰ ਦੱਸ ਦਿੰਦੇ ਆ। ਫਿਰ ਉਸਦੇ ਉੱਪਰ ਫਿਰ ਮੈਂ ਵਿਚਾਰ ਕਰਦਾ ਵੀ ਕਿਸ ਤਰੀਕੇ ਨਾਲ ਹੋਣੀ ਚਾਹੀਦੀ, ਅਤੇ ਫਿਰ ਇਸ ਕਰਕੇ ਫਿਰ ਉਹਨਾਂ ਨੂੰ ਪੇਂਟਿੰਗ ਬਣਾ ਕੇ ਫਿਰ ਉਹਨਾਂ ਨੂੰ ਡਿਲੀਵਰ ਕਰ ਦਿੰਦੇ ਹਾਂ।
ਉਹ ਜਿਹੜੇ ਲੋਕ ਉੱਥੇ ਵੇਚਦੇ ਨੇ ਜਾਂ ਫਿਰ ਕੋਈ ਘਰ 'ਚ ਰੱਖਣ ਵਾਸਤੇ ਵੀ ਲੈਂਦੇ ਨੇ?
ਨਹੀਂ, ਉਹ ਘਰ 'ਚ ਸ਼ੌਂਕ।
ਪੰਜਾਬੀ ਜਾਂ ਫਿਰ ਗੋਰੇ ਵੀ?
ਨਹੀਂ, ਕੁਛ ਗੋਰੇ ਵੀ ਹੁੰਦੇ, ਕੁਛ ਪੰਜਾਬੀ ਵੀ ਹੁੰਦੇ ਆ।
ਅੱਛਾ, ਗੋਰੇ ਵੀ ਸੰਪਰਕ ਕਰਦੇ ਨੇ, ਉਹ ਆਪਣਾ ਥੀਮ ਦੱਸਦੇ ਨੇ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ, ਜੋ ਉਹਨਾਂ ਦੇ ਮਨ ਦੇ ਵਿੱਚ ਥੋਟਸ ਹੁੰਦੇ ਆ, ਕਿਉਂਕਿ ਪੇਂਟਿੰਗ ਦੇ ਵਿੱਚ ਥੋਟ ਹੀ ਹੈ ਮਤਲਬ ਇੰਪੋਰਟੈਂਟ ਹੈ। ਜੋ ਉਹਨਾਂ ਦਾ ਥੋਟ ਹੁੰਦਾ ਮੈਨੂੰ ਦੱਸ ਦਿੰਦੇ ਵੀ ਸਾਨੂੰ ਇਸ ਤਰੀਕੇ ਦੇ ਨਾਲ, ਮਤਲਬ ਮੈਂ ਮੋਸਟਲੀ ਦਰਬਾਰ ਸਾਹਿਬ ਦੀ ਪੇਂਟਿੰਗ ਬਹੁਤ ਲਾਈਕ ਕਰਦੇ ਆ। ਅਤੇ ਕਣਕਾਂ ਦੀ ਲੋਰੀ ਦੀ ਮੈਂ ਜਿਹੜੀ ਪੇਂਟਿੰਗ ਸੀਗੀ ਆ, ਤਿੰਨ ਰੈਪਲੀਕਾ ਮਤਲਬ ਨਕਲ ਜਿਹੜੀ ਇਹਦੀ ਬਣਾ ਕੇ ਮੈਂ ਆਪਣਾ ਕੈਨੇਡਾ ਭੇਜਿਆ ਸੀਗਾ, ਇੱਕ ਅਮੈਰੀਕਾ ਭੇਜੀ ਸੀਗੀ।
ਅੱਛਾ,
ਉਹ ਮੈਨੂੰ ਓਰੀਜਨਲ ਪੇਂਟਿੰਗ ਦੀ ਡਿਮਾਂਡ ਕਰ ਰਹੇ ਸੀਗੇ। ਉਹ ਕਹਿ ਰਹੇ ਸੀ ਵੀ ਮੈਂ 5 ਲੱਖ ਤੱਕ ਦੇ ਦਾਂਗਾ ਇਸ ਪੇਂਟਿੰਗ ਦਾ।
ਅੱਛਾ,
ਪਰ ਮੇਰਾ ਦਿਲ ਨਹੀਂ ਕੀਤਾ ਸੇਲ, ਕਿਉਂਕਿ ਜਿਹੜੇ ਇਮੋਸ਼ਨ ਸੀਗੇ, ਮੈਨੂੰ ਲੱਗਦਾ ਵੀ ਮੈਂ ਦੁਬਾਰਾ ਪੇਂਟਿੰਗ ਬਣਾ ਦਾਂਗਾ। ਫਿਰ ਉਹਨਾਂ ਨੂੰ ਰੈਪਲੀਕਾ ਬਣਾ ਕੇ ਮੈਂ 25,000 ਦੀ ਪੇਂਟਿੰਗ।
ਗੋਰਾ ਕਹਿੰਦਾ ਸੀ ਜਾਂ ਪੰਜਾਬੀ ਸੀ ਉਹ? 5 ਲੱਖ ਰੁਪਏ ਪੰਜਾਬੀ ਸੀ, ਕਹਿੰਦਾ।
ਨਹੀਂ, ਉਹ ਪੰਜਾਬੀ ਸੀ ਉਹ। ਹਾਂਜੀ, ਕਿਉਂਕਿ ਉਹਨਾਂ ਨੂੰ ਮੈਨੂੰ ਲੱਗਦਾ ਸੀਗਾ ਸ਼ਾਇਦ ਉਹਨਾਂ ਨੇ ਕੁਛ ਦੇਖਿਆ ਸੀ ਇਸ ਦੇ ਵਿੱਚ, ਜਿਹੜੀ ਇਨਰ ਥੋਟ ਜਿਹੜਾ ਮੇਰਾ ਸੀਗਾ ਉਹਨਾਂ ਨੂੰ ਪਕੜਿਆ ਤੇ ਫਿਰ ਕਹਿੰਦੇ ਫਿਰ ਤੁਸੀਂ ਰੈਪਲੀਕਾ ਬਣਾ ਕੇ ਦੇ ਦਿਓ। ਫਿਰ ਮੈਂ ਦੇਤੀ ਸੀ ਉਹ ਪੇਂਟਿੰਗ।
ਇੱਕ ਬਾਬੇ ਨਾਨਕ ਦੀ ਤਸਵੀਰ ਵੀ ਬੜੀ ਸੋਹਣੀ ਤੁਸੀਂ ਨੇ ਬਣਾਈ ਆ ਅਖਬਾਰ ਦੇ ਵਿੱਚ, ਜਿਹੜੀ ਤੁਸੀਂ ਉਲੀਕੀ ਆ।
ਹਾਂਜੀ,
ਇਹ ਵੀ ਬਹੁਤ ਵੱਡੀ ਕਲਾ। ਅਖਬਾਰ ਦੇ ਵਿੱਚ ਕਿਵੇਂ ਤਸਵੀਰ ਤੁਸੀਂ ਨੇ ਬਣਾ ਦਿੱਤੀ ਹੈ?
ਇਹ ਅਸਲ ਵਿੱਚ ਮੈਨੂੰ ਇਵੇਂ
ਅਖਬਾਰ ਤਾਂ ਜੀ ਮੈਂ ਕਹਿੰਦਾ ਤੁਸੀਂ ਮਾੜਾ ਜਿਹਾ ਮਾਰੋ ਕੋਈ ਟੱਚ ਜਦੀ ਫਟ ਜਾਂਦਾ।
ਵੈਸੇ ਬਾਬਾ ਨਾਨਕ ਜੀ ਹਰ ਜਗ੍ਹਾ ਹੀ ਹੈ, ਮਤਲਬ ਇਵੇਂ ਥੋਟ ਹੈ, ਉਹਨੇ ਸਾਰੀ ਜਗ੍ਹਾ ਘੁੰਮੇ ਸੀਗੇ। ਅਤੇ ਫਿਰ ਮੈਂ ਇਹਨਾਂ ਨੂੰ ਫਿਰ ਅਖਬਾਰ 'ਚ ਲੱਭਣ ਦੀ ਵੀ ਕੋਸ਼ਿਸ਼ ਕੀਤੀ। ਮੇਰੇ ਘਰ ਜਿਵੇਂ ਆਪਾਂ ਅਖਬਾਰ ਪੜ੍ਹਦੇ ਆ, ਠੀਕ ਹੈ, ਅਤੇ ਮੈਨੂੰ ਉਹ ਅਖਬਾਰ ਦੇ ਵਿੱਚ ਫਿਰ ਮੈਨੂੰ ਲੱਗਾ ਕਿ ਬਾਬਾ ਨਾਨਕ ਨੂੰ ਥੋੜ੍ਹਾ ਜਿਹਾ ਆਪਾਂ ਉਹ ਲਈਏ, ਮਤਲਬ ਉਹਨਾਂ ਥੀਮ ਲਈਏ, ਪੇਂਟਿੰਗ ਬਣਾਈਏ, ਕਿਉਂਕਿ ਮੇਰੇ ਕੋਲ ਚਾਰਕੋਲ ਉਸ ਟਾਈਮ ਪਏ ਸੀਗੇ, ਕਿਉਂਕਿ ਉਸ ਟਾਈਮ ਮੈਨੂੰ ਲੱਗਦਾ ਮੇਰੇ ਕੋਲ ਸ਼ੀਟ ਨਹੀਂ ਸੀ ਅਤੇ ਮੈਨੂੰ ਆ ਸੀ ਵੀ ਆਪਾਂ ਅਖਬਾਰ ਦੇ ਉੱਪਰ ਵੀ ਕੰਮ ਕਰ ਸਕਦੇ ਆ।
ਅਖਬਾਰ 'ਚ ਵੀ ਬਣ ਸਕਦਾ।
ਹਾਂਜੀ, ਅੱਛਾ, ਚਾਰਕੋਲ ਦੇ ਨਾਲ ਫਿਰ ਮਤਲਬ ਉਹ ਹੈ ਸਾਰਾ।
ਕਿੰਨਾ ਸਮਾਂ ਲੱਗਿਆ ਤਸਵੀਰ ਬਣਾਉਣ ਨੂੰ?
ਇਹ 5 ਤੋਂ 6 ਘੰਟੇ 'ਚ ਬਣ ਗਈ ਸੀ ਆ ਪੇਂਟਿੰਗ।
5-6 ਘੰਟੇ 'ਚ ਬੜਾ ਜਲਦੀ ਸਮੇਂ ਤੇ ਬਣਾਈ, ਜਾਂ ਫਿਰ ਐਕਸਪੀਰੀਅੰਸ ਹੋ ਗਿਆ ਜਦੋਂ ਤਜਰਬਾ ਵਧੀ ਜਾਂਦਾ ਹੋਣਾ?
ਹਾਂਜੀ, ਜਿਵੇਂ ਜਿਵੇਂ ਹਾਂਜੀ, ਸਟਾਰਟਿੰਗ ਜਿਵੇਂ ਆਪਾਂ ਕਰਦੇ ਆ, ਜਿਵੇਂ ਕਾਫੀ ਟਾਈਮ ਲੱਗਦਾ, 7-7 8-8 ਘੰਟੇ ਲੱਗਦੇ। ਹੁਣ ਮੈਂ 15-20 ਮਿੰਟ ਦੇ ਵਿੱਚ ਵੀ ਪੋਰਟਰੇਟ ਬਣਾ ਦਿੰਦਾ।
ਇਹ ਫਿਰ ਇਹ ਵੀ ਡਿਮਾਂਡ ਆਈ ਇਹਦੀ ਵੀ ਕੋਈ?
ਨਹੀਂ, ਇਹ ਮੈਂ ਆਪਣੇ ਲਈ ਬਣਾਈ ਸੀਗੀ ਜਾਂ ਤਾਂ ਨਿਊਜ਼ਪੇਪਰ 'ਤੇ।
ਘਰ 'ਚ ਰੱਖਣੀ, ਯਾਦਗਾਰੀ ਰੱਖਣੀ।
ਹਾਂਜੀ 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 ਨਹੀਂ, ਇਸ ਤੋਂ ਪਹਿਲਾਂ ਵੀ ਨਿਊਜ਼ਪੇਪਰ ਦੇ ਉੱਪਰ ਬਣਾਈ ਸੀ ਅਤੇ ਮੈਨੂੰ ਲੱਗਿਆ ਸੀਗਾ ਕਿ ਮੈਂ ਇਹਨੂੰ ਵੀ ਨਿਊਜ਼ਪੇਪਰ ਦੇ ਉੱਪਰ ਬਣਾਵਾਂ।
ਪਹਿਲਾਂ ਵੀ ਨਿਊਜ਼ ਪੇਪਰ ਤੇ ਬਣਾਈ ਜਾਂ ਫਸਟ ਟਾਈਮ ਬਣਾਈ ਹੈ? ਹੋਰ ਕਿਸ ਕਿਸ ਚੀਜ਼ ਦੇ ਉੱਪਰ ਤੁਸੀਂ ਪੇਂਟਿੰਗ ਬਣਾਉਂਦੇ ਹੋ?
ਪੇਂਟਿੰਗ ਮੈਂ ਜਿਵੇਂ ਵੁੱਡ ਦੇ ਉੱਪਰ ਕਾਫੀ ਬਣਾਈ ਹੈ, ਮਤਲਬ ਅਤੇ ਆਪਣਾ ਰੈਸਟੋਰੈਂਟ ਦੇ ਵਿੱਚ 3D ਦੇ ਵਿੱਚ ਕਾਫੀ ਕੰਮ ਕੀਤਾ ਜਿਵੇਂ ਮੈਨੇ, ਅਤੇ ਆਪਣਾ ਅਕਰੈਲਿਕ ਓਇਲ ਪੇਂਟਿੰਗ ਕਾਫੀ ਕੀਤੀ ਆ, ਮਿਊਰਲਸ ਬਹੁਤ ਕੀਤੀ ਆ ਮੈਨੇ। ਅਤੇ ਇਸ ਤਰੀਕੇ ਮੈਂ ਅੱਜ ਤੱਕ ਮੈਨੂੰ ਲੱਗਦਾ ਮੈਂ 700-800 ਮਿਊਰਲ ਕਰਤੀ ਹੋਏਗੀ ਅਲੱਗ ਅਲੱਗ, ਜਿਵੇਂ ਆਪਣੇ ਜਿਵੇਂ ਚੌਰਾਹੇ ਦੇ ਉੱਪਰ ਵੀ ਜਿਵੇਂ ਆਪਣੇ ਹੁਣ ਵੋਲਸ ਹੁੰਦੀ ਜਿਹੜੀ ਖਾਲੀ ਹੁੰਦੀ ਹੈ, ਮੈਨੂੰ ਕੰਟੈਕਟ ਆ ਜਾਂਦਾ, ਠੀਕ ਹੈ। ਜਿਵੇਂ ਖਾਲਸਾ ਐਡ ਦੇ ਜਿਹੜਾ ਆਫਿਸ ਹੈ, ਉਹਨਾਂ 'ਤੇ ਬਹੁਤ ਵੱਡੀਆਂ ਮਿਊਰਲਸ ਬਣਾਈ ਸੀਗੀ। MG 64 hotel ਹੈ ਜਾਂ ਫਿਰ ਖਰੜ ਓਲਡ ਸਕੂਲ ਜਿਮ ਹੈ, ਕਾਫੀ ਮੈਂ 3D ਦੇ ਵਿੱਚ ਪੇਂਟਿੰਗਸ ਕੀਤੀਆਂ ਹੋਈਆਂ ਮੈਨੇ ਆਪਣੀਆਂ। ਉਸ ਦੇ ਨਾਲ ਮਤਲਬ ਮੇਰਾ ਤਾਂ ਚਲੋ ਸਪੋਰਟ ਹੁੰਦਾ ਹੀ ਹੈ, ਅਤੇ ਨਾਲ ਜਿਹੜੇ ਮੇਰੇ ਆਰਟਿਸਟ ਹੁੰਦੇ ਸੀਗੇ ਉਹਨਾਂ ਦਾ ਮਤਲਬ ਫੈਮਿਲੀ ਅਰਨਿੰਗ ਵੀ ਚੱਲਦੀ ਹੈ, ਅਤੇ ਨਾਲੇ ਮਤਲਬ ਗੁਜ਼ਾਰਾ ਵੀ ਹੁੰਦਾ ਅਤੇ ਨਾਲੇ ਉਹਨਾਂ ਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ।
ਬਿਲਕੁਲ। ਜਿਹੜੇ ਜਦੋਂ ਤੁਸੀਂ ਕਿਹਾ ਦਰਬਾਰ ਸਾਹਿਬ ਦੀ ਪੇਂਟਿੰਗ ਬੜੀ ਪਸੰਦ ਕਰਦੇ ਨੇ ਬਾਹਰਲੇ ਲੋਕ, ਚਾਹੇ ਪੰਜਾਬੀ ਹੋਣ ਚਾਹੇ ਗੋਰੇ ਹੋਣ, ਮਿਹਨਤਾਨਾ ਦੇ ਦਿੰਦੇ ਨੇ,
ਹਾਂਜੀ ਹਾਂਜੀ, ਬਿਲਕੁਲ, ਉਹ ਮਿਹਨਤ ਨਾਲ ਸਾਰਾ ਦੇ ਦਿੰਦੇ ਹੈ। ਹਾਂਜੀ, ਕਿਉਂਕਿ ਹਾਂਜੀ, ਕਿਉਂਕਿ ਮੈਨੂੰ ਲੱਗਦਾ ਮਿਹਨਤ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਦੋ ਚਾਰ ਕਸਟਮਰ ਇਵੇਂ ਦੇ ਵੀ ਆ ਜਾਂਦੇ ਆ, ਉਹਨਾਂ ਨੂੰ ਲੱਗਦਾ ਵੀ ਅਸੀਂ ਤੁਹਾਨੂੰ ਸਿਰਫ ਆਪਣਾ ਸਿਰਫ ਤੁਹਾਨੂੰ ਕਾਪੀ ਜਾਂ ਪੇਜ ਦੇ ਦਿੰਦੇ ਹਾਂ, ਠੀਕ ਹੈ, ਅਤੇ ਰੰਗਾਂ ਦਾ ਸਮਾਨ ਦੇ ਦਿੰਦੇ।
ਡਿਮਾਂਡ ਜ਼ਿਆਦਾ ਹੈ ਉਸ ਤਸਵੀਰ ਦੀ।
ਉਹਨਾਂ ਨੂੰ ਲੱਗਦਾ ਵੀ ਪੇਂਟਿੰਗ ਦੇ ਵਿੱਚ ਕੋਈ ਇੰਨਾ ਉਹ ਹੈ ਨਹੀਂ, ਇੱਕ ਖਰਚਾ ਨਹੀਂ ਹੈ ਨਾ, ਪਰ ਉਹ ਆ ਨਹੀਂ ਦੇਖਦੇ ਵੀ ਇਹਦੇ 'ਚ ਮਿਹਨਤ ਕਿੰਨੀ ਹੈ।
ਵੀ ਖਰਚਾ ਨਹੀਂ।
ਮੈਨੂੰ ਇਵੇਂ ਦੇ ਦੋ ਚਾਰ ਆਏ ਸੀ, ਵੈਸੇ ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ। ਉਹ ਕਹਿ ਰਹੇ ਸੀਗੇ ਵੀ ਇਹ ਪੋਰਟਰੇਟ ਬਣਾਉਣਾ ਸੀ। ਮੈਂ ਕਿਹਾ ਸਰ ਬਣਾ ਦਾਂਗਾ, ਅਤੇ ਕਹਿੰਦੇ ਵੀ ਕਿੰਨੇ ਖਰਚਾ ਹੋ ਜਾਊਗਾ? ਮੈਂ ਕਿਹਾ ਸਰ ਵੀ 1500 ਤੋਂ 2000 ਲੱਗ ਜਾਊਗਾ। ਉਹ ਕਹਿੰਦੇ ਵੀ 1500 2000 ਕੀ 100 ਰੁਪਏ ਦਾ 10-20 ਰੁਪਏ ਦੀ ਸ਼ੀਟ ਆਉਂਦੀ ਹੈ, 50-70 ਰੁਪਏ ਦੇ ਰੰਗ ਆ ਜਾਏਗੇ ਅਤੇ 100 ਕੁ ਰੁਪਏ ਦਾ ਮਟੀਰੀਅਲ ਲੱਗਣਾ। ਮੈਂ ਕਿਹਾ ਸਰ ਫਿਰ ਜਿਹੜੀ ਬੰਦੇ ਦੀ ਮਿਹਨਤ ਹੈ ਉਹ ਕਿੱਥੇ ਜਾਏਗੀ? ਮਿਹਨਤ ਬਹੁਤ ਜ਼ਰੂਰੀ ਹੈ ਅਤੇ ਕੁਛ ਕੁ ਪਰਸੈਂਟ ਹੀ ਹੁੰਦੇ ਆ, ਪਰ ਬਾਕੀ ਮੈਨੂੰ ਲੱਗਦਾ ਮਿਹਨਤ ਦਾ ਮੁੱਲ ਦੇ ਦਿੰਦੇ ਸਾਰੇ।
ਇਸ ਤੋਂ ਇਲਾਵਾ ਦਿਮਾਗ ਦੇ ਵਿੱਚ ਵੀ ਜਦੋਂ ਸੁੱਤੇ ਪਏ ਰਹੇ ਨੇ ਜਾਂ ਪੈਣ ਦੇ ਸਮੇਂ ਦਿਮਾਗ ਚੱਲਦੇ ਰਹਿੰਦੇ ਨੇ ਥੀਮ?
ਉਹ ਸਰ ਮੈਨੂੰ ਮੇਰਾ ਜਦੋਂ ਦਿਮਾਗ ਉਦੋਂ ਚੱਲਦਾ ਜਦੋਂ ਮੈਂ ਕਿਤੇ ਸਫ਼ਰ ਕਰ ਰਿਹਾ ਹੋਵਾਂ। ਜਦੋਂ ਮੈਂ ਮੰਨ ਕੇ ਚਲੋ ਯੂਨੀਵਰਸਿਟੀ ਤੋਂ ਮੈਂ ਘਰ ਆਉਂਦਾ ਅਤੇ ਉਹਦੇ 'ਚ ਮੈਨੂੰ ਸਭ ਤੋਂ ਜ਼ਿਆਦਾ ਕ੍ਰੀਏਟਿਵ ਥੋਟਸ ਆਉਂਦੇ ਆ ਵੀ ਮੈਨੂੰ ਲੱਗਦਾ ਹੈ ਕਿ ਵੀ ਮੈਂ ਇਸ ਤਰੀਕ ਥੀਮ 'ਤੇ ਵੀ ਕੰਮ ਕਰਾਂ, ਇਸ ਥੀਮ 'ਤੇ ਵੀ ਕੰਮ ਕਰਾਂ। ਜਿਵੇਂ ਮੈਨੂੰ ਮੇਰਾ ਹੁਣ ਜਿਵੇਂ ਮੈਂ ਕ੍ਰਿਸ਼ਨ ਭਗਤੀ ਨੂੰ ਕਾਫੀ ਜ਼ਿਆਦਾ ਹੁਣ ਮੇਰਾ ਦਿਲ ਦੇ ਵਿੱਚ ਮੈਂ ਮੰਨਦਾ, ਅਤੇ ਜੋ ਉਹਨਾਂ ਨੇ ਜਿਵੇਂ ਗੀਤਾ ਦਾ ਗਿਆਨ ਦਿੱਤਾ ਸੀਗਾ, ਜਿਵੇਂ ਜੋ ਕਰਮ ਸਿਸਟਮ ਸਮਝਾਇਆ ਵੀ ਕਿਵੇਂ ਆਪਾਂ ਕਰਮ ਕਰੀਏ, ਠੀਕ ਹੈ, ਮਤਲਬ ਮੈਨੂੰ ਲੱਗਦਾ ਵੀ ਮੈਂ ਹੁਣ ਉਸ ਥੀਮ 'ਤੇ ਥੋੜ੍ਹਾ ਕੰਮ ਕਰਾਂ ਅਤੇ ਲੋਕਾਂ ਨੂੰ ਥੋੜ੍ਹਾ ਜਿਹੜਾ ਅਵੇਅਰ ਕਰਾਂ, ਠੀਕ ਹੈ, ਮਤਲਬ ਸੁਸਾਇਟੀ ਨੂੰ ਵੀ ਅਵੇਅਰ ਕਰਾਂ ਕਿ ਆਪਾਂ ਕਿਵੇਂ ਆਪਾਂ ਉਹ ਕਰ ਸਕਦੇ ਹਾਂ ਜੀ।
ਇਹ ਤਾਂ ਨਾਲ ਨਾਲ ਪੇਂਟਿੰਗਾਂ ਚਲੋ ਚੱਲਦੀਆਂ ਰਹਿੰਦੀਆਂ ਨੇ, ਖਿੱਤੇ ਦੇ ਲਈ ਇਹ ਵੀ ਜ਼ਰੂਰੀ ਆ ਘਰ ਚਲਾਉਣ ਦੇ ਲਈ, ਤੇ ਸਮਾਜ ਨੂੰ ਸੇਧ ਦੇ ਲਈ ਵੀ ਕੋਈ ਪੇਂਟਿੰਗਾਂ ਬਣਾਈਆਂ ਨੇ ਜਿਹੜੀਆਂ ਪਟਿਆਲੇ ਦੇ ਵਿੱਚ ਲੱਗੀਆਂ ਹੋਣ ਜਾਂ ਬਾਲ 'ਤੇ ਬਣਾਈਆਂ ਹੋਣ?
ਹਾਂਜੀ ਜੀ। ਉਹਦੇ ਨਾਲ ਵਾਲ ਪੇਂਟਿੰਗਸ ਜਿਵੇਂ ਸਵੱਛ ਭਾਰਤ ਹੋ ਗਿਆ, ਠੀਕ ਹੈ, ਜਿਵੇਂ ਖਾਲਸਾ ਏਡ ਦੀ ਜਿਵੇਂ ਆਪਾਂ ਉਹ ਸੇਵਾ ਕਰਦੇ ਜਿਵੇਂ, ਠੀਕ ਹੈ, ਉਸਦੀ ਪੇਂਟਿੰਗਸ ਕਾਫੀ ਬਣਾਈ ਆ ਜਿਵੇਂ। ਅਤੇ ਉਸ ਤੋਂ ਇਲਾਵਾ ਜਿਵੇਂ ਕੋਈ ਵੀ ਜਿਵੇਂ ਕੰਟੈਂਪਰੇਰੀ ਕੋਈ ਵੀ ਇਸ਼ੂ ਆਉਂਦਾ, ਚਾਹੇ ਉਹ ਕਰੋਨਾ ਸੀਗਾ ਜਾਂ ਫਿਰ ਕੋਈ ਵੀ ਆਹ ਜੋ ਵੀ ਸਮਾਜ ਦੇ ਵਿੱਚ ਵਿਚਰਦਾ, ਫਿਰ ਉਹ ਮੇਰੇ ਮਨ ਦੇ ਵਿੱਚ ਕਾਫੀ ਅਸਰ ਪਾਉਂਦਾ। ਫਿਰ ਮੈਨੂੰ ਲੱਗਦਾ ਵੀ ਮੈਂ ਆਪਣੀ ਪੇਂਟਿੰਗ ਰਾਹੀਂ ਉਹ ਮੈਸੇਜ ਦੇਵਾਂ। ਫਿਰ ਜਦੋਂ ਵੀ ਮੇਰੇ ਕੋਲ ਟਾਈਮ ਹੁੰਦਾ, ਫਿਰ ਮੈਂ ਜੋ ਵੀ ਕੰਟੈਂਪਰੇਰੀ ਕੋਈ ਇਸ਼ੂ ਹੁੰਦਾ, ਫਿਰ ਉਸਨੂੰ ਲੈ ਕੇ ਮੈਂ ਪੇਂਟਿੰਗ ਬਣਾਉਂਦਾ ਅਤੇ ਫਿਰ ਉਹ ਸੋਸ਼ਲ ਮੀਡੀਆ 'ਤੇ ਮੈਂ ਅਪਡੇਟ ਕਰ ਦਿੰਦਾ।
ਫਾਦਰ ਸਾਹਿਬ ਦੇ ਅਲਵਿਦਾ ਕਹਿਣ ਤੋਂ ਬਾਅਦ ਫਿਰ ਸਾਰੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ 'ਤੇ।
ਹਾਂਜੀ, 2017 'ਚ ਅਲਵਿਦਾ ਕਰ ਗਏ ਸੀਗੇ ਉਹ, ਅਤੇ ਉਸ ਤੋਂ ਬਾਅਦ ਫਿਰ ਮੈਂ ਸਾਰਾ ਆਪਣਾ ਮਤਲਬ ਅੱਜ ਤੱਕ ਮੈਂ ਪੇਂਟਿੰਗ ਤੋਂ ਹੀ ਮੈਨੂੰ ਸਭ ਕੁਛ ਮਿਲਿਆ।
ਕਿਹੜੇ ਕਿਹੜੇ ਹਾਲਾਤ ਦੇਖਣੇ ਪਏ ਹੁਣ ਤੱਕ ਦੇ ਕੈਰੀਅਰ ਦੇ ਵਿੱਚ? ਕਿਉਂਕਿ ਕਈ ਵਾਰ ਗਰੀਬੀ ਵੀ ਦੇਖਣੀ, ਜਿਸ ਤਰ੍ਹਾਂ ਅਖਬਾਰ ਵੰਡਦੇ ਰਹੇ।
ਹਾਂਜੀ, ਮਤਲਬ ਬਹੁਤ ਅਲੱਗ ਤਰ੍ਹਾਂ ਦੇ ਹਾਲਾਤ ਸੀਗੇ। ਜਦੋਂ ਮੰਨ ਕੇ ਚਲੋ ਮੈਂ ਸਟਾਰਟਿੰਗ ਕਰਦੀ, ਮੈਂ ਤੁਹਾਨੂੰ ਦੱਸਿਆ ਸੀ ਮੈਂ ਨਿਊਜ਼ਪੇਪਰ ਡਿਲੀਵਰ ਕਰਦਾ ਸੀ, 900 ਰੁਪਇਆ ਮਿਲਦਾ ਸੀਗਾ। ਉਸ ਤੋਂ ਬਾਅਦ ਫਿਰ ਵੀ ਮੈਂ ਯੂਨੀਵਰਸਿਟੀ ਜਾਂਦਾ ਸੀਗਾ, ਯੂਨੀਵਰਸਿਟੀ ਮੈਂ ਪੈਦਲ ਜਾਂਦਾ ਸੀ ਉਰੋਂ ਬੱਸ ਸਟੈਂਡ ਤੱਕ, ਫਿਰ ਉੱਥੋਂ ਆਟੋ ਵਗੈਰਾ ਲੈਂਦਾ ਸੀਗਾ। ਉਸ ਤੋਂ ਬਾਅਦ ਫਿਰ ਮੇਰੇ ਕੋਲ ਵਾਲ ਪੇਂਟਿੰਗ ਜਿਵੇਂ ਕੰਮ ਆਉਂਦੇ ਸੀਗੇ, ਜਿਵੇਂ ਹੋਟਲ ਵਗੈਰਾ ਦੇ ਵਿੱਚ, ਉੱਥੇ ਮੈਂ ਕਰਨ ਜਾਂਦਾ ਸੀਗਾ। ਫਿਰ ਮੈਂ 4 ਵਜੇ ਫਿਰ ਵਾਪਸ ਆ ਜਾਂਦਾ ਸੀਗਾ। 4 ਵਜੇ ਵਾਪਸ ਆ ਕੇ ਫਿਰ ਮੈਂ ਆਪਣਾ ਮੈਡੀਕਲ ਸ਼ੋਪ ਸਾਨੀ ਕੈਮਿਸਟ ਹੈ, ਉੱਥੇ ਜਾਂਦਾ ਸੀਗਾ। ਉੱਥੇ ਮੈਨੂੰ ਮਹੀਨੇ ਦਾ 1800 ਰੁਪਇਆ ਮਿਲਦਾ ਸੀਗਾ। ਫਿਰ ਮੈਨੂੰ ਆਉਂਦਾ ਸੀ ਵੀ ਮੈਂ ਘਰ ਆਉਂਦਾ ਸੀਗਾ ਵੀ ਮੈਨੂੰ ਅਸੀਂ ਕੁਛ ਕਰੀ ਜਾਵਾਂ, ਮੈਂ ਫਰੀ ਨਾ ਰਵਾਂ। ਅਤੇ ਫਿਰ ਮੈਂ ਬੁੱਕਸ ਮਾਰਕੀਟ ਵਿਪੁਲ ਟਰੇਡਰ ਅਤੇ ਉਹਨਾਂ ਦੇ ਮੈਂ ਕਾਫੀ ਚਾਰਟ ਬਣਾਇਆ, ਜਿੱਥੋਂ ਮੈਨੂੰ ਕਾਫੀ ਮੇਰੀ ਜਿਹੜੀ ਸਕਿੱਲ ਡਿਵੈਲਪ ਅਸਲ ਵਿੱਚ ਉੱਥੋਂ ਹੋਈ ਸੀ, ਕਿਉਂਕਿ ਮੈਨੇ ਘੱਟੋ ਘੱਟ 5 ਤੋਂ 6 ਹਜ਼ਾਰ ਚਾਰਟ ਬਣਾਇਆ ਹੋਵੇਗਾ ਉਸ ਸ਼ੋਪ 'ਤੇ। ਅਤੇ ਕਪਿਲ ਭਈਆ ਦਾ ਜਾਂ ਮਤਲਬ ਬਹੁਤ ਹੱਥ ਹੈ ਮਤਲਬ ਮੇਰੀ ਸਕਿੱਲ ਨੂੰ ਗਰੋ ਕਰਨ ਦੇ ਵਿੱਚ, ਕਿਉਂਕਿ ਜਿਹੜੇ ਚਾਰਟ ਬਣਾਉਂਦਾ ਸੀਗਾ ਅਤੇ ਉਹ ਚਾਰਟ ਮੈਨੂੰ 20 ਜਾਂ 25 ਰੁਪਏ ਦਿੰਦੇ ਸੀਗੇ, ਪਰ ਮੈਨੂੰ ਲੱਗਦਾ ਸੀ ਵੀ ਮੇਰੇ ਲਈ ਬਹੁਤ ਹੁੰਦੇ ਸੀ ਉਸ ਟਾਈਮ ਲਈ, ਕਿਉਂਕਿ ਸਟੱਡੀ ਵੀ ਕਰਦੇ ਸੀਗੇ ਅਤੇ ਨਾਲ ਨਾਲ ਆਪਣਾ ਕੰਮ ਵੀ ਕਰਦੇ ਸੀਗੇ। ਅਤੇ ਇਵੇਂ ਦੇ ਕਾਫੀ ਹਾਲਾਤ ਸੀਗੇ। ਫਿਰ ਉਸ ਤੋਂ ਘਰ ਆਉਂਦੇ ਸੀਗੇ, ਫਿਰ ਮੰਮੀ ਨੂੰ ਜੋ ਵੀ ਹੁੰਦੇ ਸੀ ਪੈਸੇ ਮੰਮੀ ਨੂੰ ਵੀ ਦੇ ਦਿੰਦੇ ਸੀ, ਆਪ ਵੀ ਰੱਖ ਲੈਂਦੇ ਸੀਗੇ। ਅਤੇ ਲਾਈਫ ਬਾਕੀ ਚੱਲਦਾ ਰਹਿੰਦਾ ਇਵੇਂ ਦਾ, ਪਰ ਮੈਨੂੰ ਲੱਗਦਾ ਕਦੀ ਡੀਮੋਟਿਵ ਨਹੀਂ ਹੋਇਆ, ਨਾ ਮੈਨੂੰ ਮੰਮੀ ਨੇ ਕਰਨ ਦਿੱਤਾ। ਉਹਨਾਂ ਨੇ ਹਮੇਸ਼ਾ ਮੈਨੂੰ ਹਮੇਸ਼ਾ ਕਹਿੰਦੇ ਵੀ ਤਰੱਕੀ ਕਰੋ, ਵੀ ਮਤਲਬ ਤੂੰ ਮਤਲਬ ਇਵੇਂ।
ਜਦੋਂ ਪੇਂਟਿੰਗ ਕਰਦੇ ਹੋ, ਪੇਂਟਿੰਗ ਦੇ ਵਿੱਚ ਸਮਾਂ ਕਾਫੀ ਲੱਗ ਜਾਂਦਾ, ਫਿਰ ਪੜ੍ਹਾਈ ਵੀ ਨਾਲ ਨਾਲ ਰੱਖਣੀ ਆ, ਪੜ੍ਹਾਈ ਦੇ ਦੋਨਾਂ ਚੀਜ਼ਾਂ ਲਈ ਸਮਾਂ ਕਿਵੇਂ ਕੱਢਦੇ ਹੋ, ਮੇਨਟੇਨ ਕਿਵੇਂ ਕਰਦੇ ਹੋ?
ਹਾਂਜੀ, ਉਹਦੇ ਲਈ ਬੈਲੈਂਸ ਹੁੰਦਾ, ਜਿਵੇਂ ਹਰ ਇੱਕ ਦੇ ਵਿੱਚ ਜੈਸੇ ਬੈਲੈਂਸ ਹੁੰਦਾ ਵੀ ਆਪਾਂ ਕੋਈ ਵੀ ਚੀਜ਼ ਜ਼ਿਆਦਾ, ਕੋਈ ਵੀ ਚੀਜ਼ ਘੱਟ ਨਹੀਂ ਹੋਣੀ, ਬੈਲੈਂਸ ਦੀ ਸਥਿਤੀ 'ਚ ਕਰਨੀ ਹੈ। ਜਿਵੇਂ ਮੈਂ PhD ਕਰਦਾ, ਮੈਂ ਮੋਸਟਲੀ ਯੂਨੀਵਰਸਿਟੀ 'ਚ ਹੁੰਦਾ, ਕਿਉਂਕਿ ਉੱਥੇ ਮੈਨੂੰ ਲੈਕਚਰ ਵੀ ਮਿਲੇ ਹੋਏ ਆ, ਕਿਉਂਕਿ ਮੇਰੇ ਕੋਲ ਨੈਸ਼ਨਲ ਫੈਲੋਸ਼ਿਪ ਹੈ ਅਤੇ ਬੱਚੇ ਨੂੰ ਮੈਂ ਪੋਰਟਰੇਟ ਦੀ ਸਟੱਡੀ ਵੀ ਕਰਵਾਉਂਦਾ, ਠੀਕ ਹੈ। ਅਤੇ ਉਸ ਤੋਂ ਬਾਅਦ ਫਿਰ ਮੇਰੇ ਕੋਲ ਜਦੋਂ ਵੀ ਮੇਰੇ ਕੋਲ ਟਾਈਮ ਹੁੰਦਾ, ਫਿਰ ਮੈਂ ਘਰ ਜਿਵੇਂ ਕਈ ਵਾਰ ਕਮਰਸ਼ੀਅਲ ਵਰਕ ਵੀ ਆ ਜਾਂਦਾ ਜਾਂ ਮੇਰੇ ਆਪਣੇ ਥੋਟਸ ਹੁੰਦੇ ਉਹਦੇ ਉੱਪਰ ਕੰਮ ਕਰਨਾ ਚਾਹੁੰਦਾ, ਫਿਰ ਮੈਂ ਸਕੈਚ ਬੁੱਕ ਆਪਣੇ ਕੋਲ ਰੱਖਦਾ ਅਤੇ ਉਹਦੇ ਉੱਪਰ ਵੀ ਆਪਣਾ ਪੇਂਟਿੰਗ ਕਰੀ ਜਾਂਦਾ ਅਤੇ ਜੋ ਵੀ ਮਤਲਬ ਮੈਂ ਕੰਮ ਕਰੀ ਜਾਂਦਾ। ਮੈਂ ਬੈਲੈਂਸ ਰੱਖਿਆ ਹੋਇਆ, ਮਤਲਬ ਪ੍ਰੈਕਟੀਕਲ ਵੀ ਕੰਮ ਕਰਨਾ ਅਤੇ ਥਿਊਰੀ ਤੋਂ ਕਰ ਹੀ ਰਹੇ ਆ ਜਿਵੇਂ ਨਾਲ PhD ਵਗੈਰਾ।
ਗਾਇਕਾਂ ਦੀ ਵੀ ਕਿਸੇ ਦੀ ਬਣਾਈ ਹੈ ਤਸਵੀਰ ਹੁਣ ਤੱਕ?
ਮੈਂ ਗਾਇਕਾ ਦੀ ਇਸ ਤਰੀਕੇ ਨਾਲ ਨਹੀਂ ਬਣਾਈ, ਪਰ ਮੈਂ ਮਨਮੋਹਨ ਵਾਰਿਸ ਜੀ ਦੀ ਬਣਾਈ ਸੀ। ਹਾਂ, ਮੈਨੂੰ ਯਾਦ ਆਇਆ।
ਜ਼ਿਆਦੇ ਜ਼ਿਆਦੇ ਉਹ ਮੈਨੂੰ ਲੱਗਦਾ ਪਿਆਰ।
ਮੈਨੂੰ ਆਰਡਰ ਆਇਆ ਸੀਗਾ ਅਤੇ ਮੈਨੂੰ ਲੱਗਦਾ ਮੈਂ ਫਿਲਮ ਦੇ ਵਿੱਚ ਕੰਮ ਕੀਤਾ ਸੀ, ਜਿਵੇਂ ਕਲੀ ਜੋਟਾ ਮੂਵੀ ਸੀਗੀ।
ਅੱਛਾ, ਕਰਿਆ ਸੀ ਕਲੀ ਜੋਟਾ 'ਚ ਕੰਮ?
ਕਲੀ ਜੋਟਾ 'ਚ ਜੋ ਸਕੈਚ ਬਣਾਉਂਦੇ ਨੀਰੂ ਬਾਜਵਾ ਮੈਮ, ਅਤੇ ਉਹ ਸਾਰੇ ਮੈਂ ਬਣਾਏ ਸੀਗੇ। ਉਹਨਾਂ ਨੀਰੂ ਬਾਜਵਾ ਜੋ ਰੂਮ ਦੇ ਵਿੱਚ,
ਅੱਛਾ, ਯਾਨੀ ਪਿਛਲੇ ਹੀਰੋ ਤੁਸੀਂ ਹੋ ਉਹ ਫਿਲਮ ਦੇ।
ਕਿਉਂਕਿ ਆਰਟ ਡਾਇਰੈਕਸ਼ਨ ਦਾ ਬੈਕਡਰੋਪ ਦੇ ਉੱਪਰ ਸਾਰਾ ਕੰਮ ਹੁੰਦਾ, ਅਤੇ ਫਿਰ ਮੈਨੂੰ ਉਹਨਾਂ ਨੇ ਕੰਟੈਕਟ ਕੀਤਾ ਸੀਗਾ ਅਤੇ ਫਿਰ ਮੈਂ ਨੀਰੂ ਬਾਜਵਾ ਮੈਮ ਦੇ ਨਾਲ ਜਿਵੇਂ ਉੱਥੇ ਜੋ ਵੀ ਸੈੱਟ 'ਤੇ ਜੋ ਆਰਟ ਡਾਇਰੈਕਟਰ ਹੁੰਦੇ ਸੀ, ਉਹ ਮੈਨੂੰ ਥੀਮ ਦੇ ਦਿੰਦੇ ਸੀ, ਇਸ ਤਰੀਕੇ ਨਾਲ ਸਕੈਚ ਬਣਾਉਣੇ ਆ, ਤਾਂ ਫਿਰ ਉਹ ਮੈਂ ਬਣਾਉਂਦਾ ਸੀਗਾ।
ਓਕੇ। ਹਾਂ
ਜਿਹੜਾ ਨੀਰੂ ਬਾਜਵਾ ਮੈਮ ਦਾ ਡਿਜ਼ਾਇਨ ਸੀਗਾ, ਰੂਮ ਸੀਗਾ, ਉਹਦੇ ਉੱਪਰ ਵੀ ਵਾਲ ਪੇਂਟਿੰਗਸ ਮੈਂ ਜੋ ਕੀਤੀ ਸੀਗੀ। ਇਸ ਤੋਂ ਇਲਾਵਾ ਗੌਹਰ ਖਾਨ ਜਿਹੜੇ ਬਿਗ ਬੋਸ ਵਿਨਰ ਸੀਗੇ, ਉਹ ਇੱਥੇ ਸ਼ੂਟ ਕਰਨ ਆਏ ਸੀਗੇ ਆਪਣਾ Song ਮੈਂ ਪਿਆਰ ਮੇ ਹੂੰ, ਅਤੇ ਉਸਦਾ ਵੀ ਜੋ ਸਾਰਾ ਕੰਮ ਸੀਗਾ ਉਹ ਮਤਲਬ ਸਕੈਚਿੰਗ ਦੇ ਸਾਰਾ ਸਾਰਾ ਕੰਮ ਸੀਗਾ, ਉਹ ਮੈਂ ਕੀਤਾ ਸੀਗਾ।
ਹਾਂ।
ਇਸ ਤੋਂ ਇਲਾਵਾ Once Upon Time in Ambala movie ਹਾਲੇ ਸ਼ੂਟ ਚੱਲ ਰਹੀ ਸੀਗੀ, ਉਸਦੀ ਆਰਟ ਡਾਇਰੈਕਸ਼ਨ ਕੀਤੀ ਹੈ। ਇਸ ਤੋਂ ਇਲਾਵਾ ਪੰਮੀ ਬਾਈ ਜੀ ਹੋ ਗਏ, ਅਹਿਨ ਵੀਰਾ ਹੋ ਗਿਆ, ਅਤੇ ਹੋਰ ਕਾਫੀ ਜਿਹੜੇ ਸੌਂਗਸ ਹੈ, ਮੈਨੂੰ ਹੁਣ ਨਾਮ ਨਹੀਂ ਯਾਦ ਆ ਰਿਹਾ ਅਚਾਨਕ ਦੇ ਵਿੱਚ। ਮੈਂ ਕਾਫੀ Song ਦੇ ਵਿੱਚ ਵੀ ਆਰਟ ਡਾਇਰੈਕਸ਼ਨ ਦਾ ਕੰਮ ਕੀਤਾ ਹੈ।
ਜਿਹੜੀ ਪੰਜਾਬੀ ਫਿਲਮ ਕਲੀ ਜੋਟਾ ਦੇ ਵਿੱਚ ਪੇਂਟਿੰਗ ਤੁਸੀਂ ਬਣਾਈ ਸਾਰੀ, ਉਹ ਪਹਿਲੀ ਫਿਲਮ ਸੀ?
ਸਕੈਚ, ਜਿਹੜੇ ਸਕੈਚ ਬਣਾਉਂਦੇ ਸੀ, ਹਾਂਜੀ, ਉਹ ਮੇਰੇ ਮਤਲਬ ਇਸ ਤੋਂ ਪਹਿਲਾਂ ਮੈਂਨੇ ਸੌਂਗਸ ਜਾਂ ਫਿਰ ਜੇ ਨਾਟਕ ਦੇ ਸੈਟਸ ਬਹੁਤ ਬਣਾਏ ਹੈ, ਜਿਵੇਂ ਕਿਉਂਕਿ ਥੀਏਟਰ ਦੇ MA ਜੋ ਮੈਂ ਕਰਦਾ ਸੀ, ਥੀਏਟਰ ਜਸਪਾਲ ਮੈਮ ਸੀਗੇ, ਠੀਕ ਹੈ, ਨਮਰਤਾ ਮੈਮ ਸੀ, ਸੁਨੀਤਾ ਧੀਰ ਮੈਮ ਸੀਗੇ, ਵੱਡੇ ਜਿਹੜੇ ਨਾਮ ਹੈ ਜਿਨ੍ਹਾਂ ਦੇ, ਅਤੇ ਜੋ ਵੀ ਉਹ ਸੈੱਟ ਬਣਾਉਂਦੇ ਸੀਗੇ, ਉਹਦੇ ਉੱਪਰ ਪੇਂਟਿੰਗ ਦਾ ਕੰਮ ਹੁੰਦਾ ਸੀਗਾ, ਸਾਰਾ ਮੈਂ ਕਰਦਾ ਸੀਗਾ।
ਸਕੈਚ ਗੇਟ ਬਣਾਏ ਸੀ ਸਾਰੇ? ਪਹਿਲਾਂ ਵੀ, ਇਸ ਤੋਂ ਪਹਿਲਾਂ? ਅੱਛਾ।
ਅਤੇ ਹੁਣ ਮੈਨੂੰ ਜਿਵੇਂ ਜਿਵੇਂ ਮੇਰਾ ਤਜਰਬਾ ਵੱਧਦਾ ਗਿਆ, ਫਿਰ ਮੈਂ ਡਿਜ਼ਾਇਨਰ ਦੇ ਤੌਰ 'ਤੇ ਵੀ ਹੁਣ ਇੰਡੀਵਿਜੂਅਲ ਕੰਮ ਕਰਨ ਲੱਗਿਆ। ਜਿਵੇਂ ਧਰਾਬੀ ਨਾਟਕ ਹੋਇਆ ਸੀਗਾ, ਉਹਦੇ 'ਚ ਮੈਂ ਘੱਟੋ ਘੱਟ 40 ਤੋਂ 50 ਫੁੱਟ ਵੱਡੀ ਪੇਂਟਿੰਗਸ ਟੀਮ ਦੇ ਨਾਲ ਅਸੀਂ ਬਣਾਇਆ ਸੀਗਾ, ਪੂਰਾ ਪਿੰਡ ਬਣਾਇਆ ਸੀਗਾ। ਫਿਰ ਬਲਵਿੰਦਰ ਬੁਲਟ ਸਰ ਆ ਜਿਹੜੇ ਕਾਫੀ ਫਿਲਮਾਂ ਦੇ ਵਿੱਚ ਹੁਣ ਚੱਲ ਰਹੇ ਨੇ, ਉਹਨਾਂ ਦੇ ਜਿਹੜੇ ਸੈੱਟ ਸੀਗੇ ਉਹ ਵੀ ਕਾਫੀ ਮੈਂ ਬਣਾਏ ਸੀਗੇ। ਇਸ ਤੋਂ ਇਲਾਵਾ ਜਿਹੜੇ ਬੁੱਕਸ ਆਉਂਦੀ ਹੈ, ਬੁੱਕਸ ਦੇ ਉੱਪਰ ਕੋਈ ਕੰਮ ਆਉਂਦਾ, ਉਹਦੇ ਉੱਪਰ ਜਿਹੜੇ ਕਵਰਸ ਹੈ ਉਹ ਵੀ ਮੈਂ ਸਾਰੇ ਬਣਾਏ ਸੀਗੇ ਮੇਰੇ ਪਏ।
ਕੱਲੀ ਜੋਟਾ 'ਚ ਕੰਮ ਕੀਤਾ, ਨੀਰੂ ਬਾਜਵਾ ਤੇ ਸਰਤਾਜ ਦੇ ਨਾਲ ਫਿਰ ਗੱਲਾਂ ਹੋਈਆਂ ਹੋਣਗੀਆਂ ਪੇਂਟਿੰਗ ਨੂੰ ਲੈ ਕੇ?
ਨਹੀਂ, ਮੈਂ ਗੱਲਾਂ ਨਹੀਂ ਕੀਤੀਆਂ, ਕਿਉਂਕਿ ਇੱਕ ਇੰਨਾ ਟਾਈਮ ਨਹੀਂ ਮਿਲ ਪਾਉਂਦਾ ਕਿ ਮਤਲਬ ਗੱਲਾਂ ਕਰਨ ਦੇ ਲਈ ਉੱਥੇ ਟਾਈਮ ਹੋਵੇ, ਕਿਉਂਕਿ ਉਹ ਵੀ ਆਪਣਾ ਸ਼ਡਿਊਲ 'ਚ ਬਿਜ਼ੀ ਹੁੰਦੇ ਆ, ਅਸੀਂ ਵੀ ਇੰਨਾ ਬਿਜ਼ੀ ਹੁੰਦੇ ਆ। ਮਤਲਬ ਕਈ ਵਾਰ ਇੰਨਾ ਟਾਈਮ ਹੁੰਦਾ ਕਿ ਘਰ ਦਾ ਤਾਂ ਫੋਨ ਚੱਕਣ ਨੂੰ ਵੀ ਟਾਈਮ ਨਹੀਂ ਹੁੰਦਾ, ਅਤੇ ਇੰਨਾ ਕੰਮ ਮਤਲਬ ਹੁੰਦਾ, ਉੱਥੇ ਪ੍ਰੈਸ਼ਰ ਹੁੰਦਾ, ਕੋਈ ਕੰਮ ਜਲਦੀ ਦੇਣਾ ਹੁੰਦਾ, ਕਿਉਂਕਿ ਸ਼ੂਟਿੰਗ ਲਾਈਨ ਇਵੇਂ ਹੈ। ਅਤੇ
ਤੇ ਇੱਕ ਉਹ ਫਿਲਮ ਕਾਫੀ ਚਰਚਾ 'ਚ ਆਈ ਸੀ, ਉਸ ਤੋਂ ਬਾਅਦ ਹੌਸਲਾ ਹੋਰ ਵੀ ਵਧਿਆ ਹੋਣਾ।
ਉਸ ਤੋਂ ਬਾਅਦ ਮੈਨੂੰ ਕਾਫੀ ਹੋ ਗਿਆ, ਕਿਉਂਕਿ ਐਡੇ ਵੱਡੇ ਲੈਵਲ 'ਤੇ ਕੰਮ ਕਰਨਾ, ਅਤੇ ਹੁਣ ਮੈਨੂੰ ਕਾਫੀ ਮਤਲਬ ਹੋਇਆ। ਹੁਣ ਮੈਂ ਮੁੰਬਈ ਵੀ ਜਾ ਕੇ ਆਇਆ, ਉੱਥੇ ਮੈਂ ਨਿਤਿਨ ਦੇਸਾਈ ਜੀ ਦੇ ਜੋ ਸਟੂਡੀਓ ਉੱਥੇ ਦੇਖ ਕੇ ਆਇਆ, ਉੱਥੇ ਕਿਵੇਂ ਕੰਮ ਹੁੰਦਾ।
ਅੱਛਾ।
ਮੈਨੂੰ ਇਵੇਂ ਲੱਗਦਾ ਵੀ ਜਿਹੜੇ ਉਹ ਇੰਡਸਟਰੀ ਆਪਾਂ ਨੂੰ ਪੰਜਾਬ ਦੇ ਵਿੱਚ ਵੀ ਲੈ ਕੇ ਆਉਣੀ ਚਾਹੀਦੀ ਹੈ ਕੁਛ, ਜਿਹੜੇ ਹੁਣ ਬਣ ਵੀ ਰਹੀ ਹੈ ਵੈਸੇ ਫਿਲਮ ਸਿਟੀਜ਼, ਅਤੇ ਇੱਥੇ ਦੇ ਕਾਫੀ ਜਿਹੜੇ ਆਰਟਿਸਟ ਹੈ, ਮਤਲਬ ਹਾਲੇ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਨਹੀਂ ਮਿਲਦੀ। ਮਤਲਬ ਟੈਲੈਂਟ ਬਹੁਤ ਹੈ, ਬਹੁਤ ਕੁਛ ਕਰ ਸਕਦੇ ਹੈ, ਪਰ ਪ੍ਰੋਪਰ ਐਡਵਾਈਸ ਨਹੀਂ ਮਿਲਦੀ ਹੈ, ਗਾਈਡੈਂਸ ਨਹੀਂ ਮਿਲਦੀ, ਇਸ ਕਰਕੇ ਉਹ ਇਹ ਜੋ ਪ੍ਰੋਫੈਸ਼ਨ ਹੈ ਉਹ ਛੱਡ ਦਿੰਦੇ ਆ। ਅਤੇ ਫਿਰ ਮੈਨੂੰ ਲੱਗਦਾ ਵੀ ਮੈਂ PhD ਦੇ ਦੌਰਾਨ ਜੋ ਮੈਂ ਕੰਮ ਕੀਤਾ, ਉਹਨਾਂ ਨੂੰ ਨਾਲ ਜੋੜ ਕੇ ਇੱਕ ਟੀਮ ਬਣਾਈ ਹੈ ਅਸੀਂ ਕਿ ਪੰਜਾਬ ਦੇ ਵਿੱਚ ਜਿਹੜੇ ਆਰਟਿਸਟ ਹੈ ਜਾਂ ਜਿਹੜੇ ਇਸ ਨਾਲ ਲਾਈਨ ਨਾਲ ਜੁੜੇ ਹੋਏ ਆ, ਉਹਨਾਂ ਨੂੰ ਆਪਾਂ ਇੱਕ ਰੁਜ਼ਗਾਰ ਦਈਏ ਅਤੇ ਅੱਗੇ ਲੈ ਕੇ ਚੱਲੀਏ ਉਹਨਾਂ ਨੂੰ। ਮੇਰਾ ਆਹ ਬੜਾ ਦਿਲ ਹੈ ਸ਼ੁਰੂ ਤੋਂ ਹੀ।
ਅੱਗੇ ਕੋਈ ਏਮ ਮਿਥਿਆ, ਕੋਈ ਮੰਜ਼ਿਲ ਮਿੱਥੀ ਹੈ ਕਿ ਆਹ ਮੰਜ਼ਿਲ ਤੱਕ ਆਪਾਂ ਪਹੁੰਚਣੀ ਪਹੁੰਚਣਾ? ਕਈ ਵਾਰ ਬੰਦੇ ਦੇ ਦਿਮਾਗ 'ਚ ਹੁੰਦਾ ਯਾਰ ਇੱਥੇ ਤੱਕ ਪਹੁੰਚਣੀ ਪਹੁੰਚਣਾ ਮਿਹਨਤ ਕਰਕੇ ਆਪਾਂ।
ਅਸਲ ਵਿੱਚ ਮੰਜ਼ਿਲ ਕਦੀ ਵੀ ਐਂਡ ਨਹੀਂ ਹੁੰਦਾ ਮੰਜ਼ਿਲ ਦਾ। ਜਿਵੇਂ ਜਦੋਂ ਮੈਂ ਪੜ੍ਹਦਾ ਸੀ ਉਦੋਂ ਹਾਂ ਸੀ ਸਟੱਡੀ ਕੰਪਲੀਟ, MA ਕਰਨੀ ਹੈ। ਜਦੋਂ MA 'ਚ ਪਹੁੰਚੇ, ਮੈਨੂੰ ਲੱਗਾ ਫਿਰ ਨੈਟ ਕਰਨਾ, ਨੈਟ ਕੀਤਾ, ਫਿਰ ਲੱਗਾ PhD ਕਰਨੀ ਹੈ, PhD ਕੀਤੀ, ਫਿਰ ਹੁਣ ਲੱਗਦਾ ਵੀ ਹੁਣ ਅਸਿਸਟੈਂਟ ਪ੍ਰੋਫੈਸਰ ਬਣਨਾ ਰੈਗੂਲਰ, ਠੀਕ ਹੈ। ਫਿਰ ਜੇ ਉਹ ਬਣ ਜਾਂਦਾ ਵੀ ਮੈਂ ਮੰਜ਼ਿਲ ਚੱਲਦੀ ਰਹਿੰਦੀ ਹੈ। ਇਵੇਂ ਏਮ ਹੈ ਵੀ ਨਾਲ ਕੰਮ ਕਰਦੇ ਰਹੋ, ਕੱਲ੍ਹ ਦਾ ਕਿਸੇ ਦੇ ਪਤਾ ਨਹੀਂ ਗਾ ਵੀ ਹਾਂ ਇਵੇਂ ਹੈ ਵੀ ਮੈਂ ਇੱਕ ਪ੍ਰੋਫੈਸਰ ਲਾਈਨ 'ਚ ਜਾਣਾ ਚਾਹੁੰਦਾ, ਤਾਂ ਕਿ ਉੱਥੇ ਮੈਂ ਜੋ ਮੈਂ ਸਿੱਖਿਆ, ਆਪ ਸਿੱਖਿਆ, ਮੈਂ ਜਿਹਨਾਂ ਹਾਲਾਤਾਂ ਦੇ ਵਿੱਚ ਸਿੱਖਿਆ, ਮੈਂ ਬੱਚੇ ਨੂੰ ਮੋਟੀਵੇਟ ਕਰਾਂ ਅਤੇ ਵੱਧ ਤੋਂ ਵੱਧ ਰੁਜ਼ਗਾਰ ਪ੍ਰੋਵਾਈਡ ਕਰਾਂ ਬੱਚਿਆਂ ਨੂੰ, ਮਤਲਬ ਇਸ ਕੰਮ ਦੇ ਨਾਲ, ਮਤਲਬ ਪੇਂਟਿੰਗ ਦੇ ਵਿੱਚ, ਕਿਉਂਕਿ ਸਾਡੇ ਬਹੁਤ ਸਾਰੇ ਆਰਟਿਸਟ ਹੈ ਮਤਲਬ ਜੋ ਪਿੰਡਾਂ ਤੋਂ ਆਉਂਦੇ ਆ, ਕਿਉਂਕਿ ਪਿੰਡਾਂ 'ਚ ਇੰਨਾ ਸ਼ਾਇਦ ਆਰਟ ਦਾ ਕੰਮ ਨਹੀਂ ਹੈ ਜਿੰਨਾ ਸ਼ਹਿਰਾਂ ਦੇ ਵਿੱਚ ਕੰਮ ਹੈ, ਅਤੇ ਮੈਨੂੰ ਲੱਗਦਾ ਵੀ ਉਹਨਾਂ ਨੂੰ ਆਪਾਂ ਜੋੜੀਏ, ਠੀਕ ਹੈ, ਕਿਉਂਕਿ ਨੈਟਵਰਕਿੰਗ ਸਿਸਟਮ ਇਸ ਤਰੀਕੇ ਦਾ ਬਣਾਈਏ ਕਿ ਜਿਹੜੇ ਬਾਹਰ ਦੇ ਜਾਂ ਆਪਣੇ ਜਿਹੜੀ ਵੱਡੀ ਵੱਡੀ ਸਿਟੀਜ਼ ਦੇ ਵਿੱਚ ਲੋਕ ਬੈਠੇ ਆ, ਉਹ ਔਡਰ ਦਿੰਦੇ ਆ, ਠੀਕ ਹੈ, ਕਿਉਂਕਿ ਬਹੁਤ ਸਾਰੇ ਆਰਟਿਸਟ ਫਿਰ ਉੱਥੇ ਹੀ ਰਹਿ ਜਾਂਦੇ ਆ।
ਨਵੇਂ ਆਰਟ ਜਿਹੜੇ ਆਰਟਿਸਟ ਨੇ ਉਹ ਵੀ ਪੈਦਾ ਕਰ ਰਹੇ ਹੋ, ਸਿਖਾ ਰਹੇ ਹੋ ਕਿਸੇ ਨੂੰ ਕਲਾ?
ਹਾਂਜੀ, ਉਹ ਬੱਚੇ ਸਿਖਾਉਂਦੇ ਆ ਮੈਂ।
ਕਿਉਂਕਿ ਕਲਾ ਜੇ ਅੱਗੇ ਆਪਾਂ ਸਿਖਾਵਾਂਗੇ ਹੋਰ ਜ਼ਿਆਦਾ ਮਿਲਦੀ ਆ, ਹੋਰ ਜ਼ਿਆਦਾ ਵੱਧਦੀ ਹੈ ਅੱਗੇ।
ਜੀ ਜੀ ਜੀ, ਕਿਉਂਕਿ ਮੈਂ ਉੱਥੇ MA 'ਚ ਜਿਵੇਂ ਤੁਹਾਨੂੰ ਦੱਸਿਆ ਮੇਰੇ ਕੋਲ ਨੈਸ਼ਨਲ ਫੈਲੋਸ਼ਿਪ ਹੈ, ਮੈਂ ਉੱਥੇ UG ਆਪਣਾ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪੜ੍ਹਾਉਂਦਾ, ਮੈਂ ਪੋਰਟਰੇਟ ਪੜ੍ਹਾਉਂਦਾ ਅਤੇ ਲਾਈਫ ਸਟੱਡੀ ਕਰਵਾਉਂਦਾ, ਅਤੇ ਉੱਥੇ ਜਿਹੜੇ ਬੱਚੇ ਆ ਉਹਨਾਂ ਨੂੰ ਤਿਆਰ ਕਰਦੇ ਆ ਪੋਰਟਰੇਟ ਦੇ ਵਿੱਚ, ਕਿਉਂਕਿ ਪੋਰਟਰੇਟ ਦੇ ਵਿੱਚ ਕਾਫੀ ਕਰੀਅਰ ਬਣਾ ਸਕਦੇ ਆ, ਅਤੇ ਉਹਨਾਂ ਨੂੰ ਤਿਆਰ ਕਰਦੇ ਆ ਅਤੇ ਨਾਲ ਉਹਨਾਂ ਨੂੰ ਫਿਰ ਕਮਰਸ਼ੀਅਲ ਕੰਮ ਵੀ ਦਿੰਦੇ ਆ, ਜਿਵੇਂ ਜਿਸ ਨਾਲ ਉਹਨਾਂ ਦਾ ਰੁਜ਼ਗਾਰ ਵੀ ਚੱਲਦਾ ਅਤੇ ਆਪਣੀ ਸਟੱਡੀ ਵੀ ਕਰਦੇ ਆ। ਅਤੇ ਅੱਗੇ ਤੋਂ ਵੀ ਮੇਰੀ ਇਵੇਂ ਕੋਸ਼ਿਸ਼ ਹੈ, ਜਿਵੇਂ ਸਾਡਾ ਗਰੁੱਪ ਵੀ ਹੈ ਨੂਰੇ ਆਰਟ, ਅਤੇ ਵੀ ਹੁਣ ਦੁਬਾਰਾ ਆਰਟਿਸਟ ਜੋੜੀਏ ਉਹਦੇ ਵਿੱਚ ਅਤੇ ਇੱਕ ਪੰਜਾਬ ਦੇ ਲੈਵਲ ਦੇ ਵਿੱਚ ਥੋੜ੍ਹਾ ਹੋਰ ਕੰਮ ਕਰੀਏ।
ਬੱਚਿਆਂ ਦੇ ਵਿੱਚੋਂ ਕਲਾ ਨੂੰ ਕਿਵੇਂ ਪਛਾਣਿਆ ਜਾ ਸਕਦਾ? ਜਿਹੜੇ ਬੱਚੇ ਨੇ ਨਰਸਰੀ ਜਾਂ ਛੋਟੀਆਂ ਕਲਾਸਾਂ ਦੇ ਬੱਚੇ ਹੁੰਦੇ ਨੇ, ਤਾਂ ਉਹ ਬੱਚਿਆਂ ਦੇ ਵਿੱਚੋਂ ਕਲਾ ਨੂੰ ਪਛਾਣਿਆ ਜਾ ਸਕਦਾ, ਕੋਈ ਤਰੀਕਾ ਹੈ?
ਹਾਂਜੀ ਹਾਂਜੀ, ਬਿਲਕੁਲ ਪਛਾਣਿਆ। ਜਿਹੜੇ ਉਹ ਆਪਣੇ ਪੈਨਸਲ ਦੇ ਨਾਲ ਲਾਈਨਸ ਬਣਾਉਂਦੇ ਆ, ਠੀਕ ਹੈ, ਉਹ ਲਾਈਨਸ ਦੇ ਜ਼ਰੀਏ ਅਸੀਂ ਫਿਰ ਪਛਾਣਦੇ, ਕਿਉਂਕਿ ਜਿਹੜੇ ਐਲੀਮੈਂਟਸ ਆਫ ਆਰਟ ਆ ਬੇਸਿਕ, ਜਿਵੇਂ ਡੋਟ ਲਾਈਨ, ਠੀਕ ਹੈ, ਮਤਲਬ ਸ਼ੇਪ, ਫੋਰਮ, ਇਸ ਤਰੀਕੇ ਦੇ ਨਾਲ ਫਿਰ ਅਸੀਂ ਪਛਾਣਦੇ ਆ ਆਰਟ, ਕਿਉਂਕਿ ਥੈਰੇਪੀ ਵੀ ਹੈ ਇੱਕ ਤਰ੍ਹਾਂ। ਅਸੀਂ ਕਾਫੀ ਜਿਹੜੇ ਬੱਚੇ ਲਗਾ ਲਓ ਜਾਂ ਕਾਫੀ ਜਿਹੜੇ ਸੀਨੀਅਰ ਦੇ ਵਿੱਚ ਜਿਹੜੇ ਡਿਪਰੈਸ਼ਨ ਦੇ ਵਿੱਚ ਆ ਜਾਂਦੇ ਆ, ਕੋਸ਼ਿਸ਼ ਕਰਦੇ ਆ ਕਿ ਆਰਟ ਦੇ ਨਾਲ ਅਸੀਂ ਡਿਪਰੈਸ਼ਨ ਚੋਂ ਕੱਢਣ ਦੀ ਵੀ ਉਹਨਾਂ ਨੂੰ ਕੋਸ਼ਿਸ਼ ਕਰਦੇ ਆ, ਕਿਉਂਕਿ ਆਰਟ ਜਿਵੇਂ ਥੈਰੇਪੀ ਹੈ ਵੀ ਕਈ ਵਾਰ ਇੰਨੇ ਸਟ੍ਰੈਸ ਹੋ ਜਾਂਦਾ ਹੈ, ਅਸੀਂ ਕਹਿੰਦੇ ਵੀ ਉਹਨੂੰ ਸਕੈਚ ਬਣਾਓ, ਸਕੈਚ ਦੇ ਨਾਲ ਉਹ ਆਪਣੀ ਜਿਹੜੀ ਫੀਲਿੰਗਸ ਹੈ, ਜਿਹੜਾ ਆਪਣਾ ਸਾਰਾ ਆਪਣਾ ਐਂਗਜ਼ਾਇਟੀ, ਟੈਨਸ਼ਨ ਹੈ, ਉਹ ਸਾਰਾ ਸਕੈਚ ਦੇ ਉੱਪਰ ਆ ਜਾਂਦੀ ਹੈ, ਅਤੇ ਉੱਥੋਂ ਫਿਰ ਉਹਨਾਂ ਦੀ ਪ੍ਰੋਬਲਮਸ ਨੂੰ ਲੱਭ ਕੇ ਉਹਨਾਂ ਨੂੰ ਜ਼ਿੰਦਗੀ ਦੇਣ ਵੱਲ ਅਸੀਂ ਕੋਸ਼ਿਸ਼ ਕਰਦੇ ਕਿ ਐਡਵਾਈਸ ਦਿੰਦੇ ਹਾਂ, ਮਤਲਬ ਵਧੀਆ ਜੋ ਵੀ ਸਾਡੇ ਲਿੰਕ ਦੇ ਵਿੱਚ ਕੋਈ ਇਵੇਂ ਦਾ ਫਰੈਂਡ ਹੁੰਦਾ ਜਾਂ ਕੋਈ ਇਸ ਤਰੀਕੇ ਦੇ ਨਾਲ ਹੁੰਦੇ ਆ।
ਜੀ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਠੀਕ ਹੈ ਸਰ, thank you.
ਇਹ ਉਹ ਨੌਜਵਾਨ ਸੀ ਜਿਨ੍ਹਾਂ ਨੇ ਬੜੀ ਸਖਤ ਮਿਹਨਤ ਕੀਤੀ, ਅਖਬਾਰ ਵੀ ਵੰਡੇ, ਤਾਂ ਸਖਤ ਮਿਹਨਤ ਕਰਨ ਤੋਂ ਬਾਅਦ ਅੱਜ ਪੂਰੀ ਦੁਨੀਆ ਦੇ ਵਿੱਚ, ਚਾਹੇ ਉਹ ਕੈਨੇਡਾ ਹੋਵੇ, ਅਮਰੀਕਾ ਹੋਵੇ, ਆਸਟ੍ਰੇਲੀਆ ਹੋਵੇ, ਜਰਮਨ ਹੋਵੇ, ਤਾਂ ਉੱਥੇ ਤੱਕ ਜਿਹੜੀਆਂ ਪੇਂਟਿੰਗਾਂ ਜਾਂਦੀਆਂ ਨੇ। ਤਾਂ ਹੁਣ ਫਿਲਮਾਂ ਦੇ ਵਿੱਚ ਵੀ ਜਿਹੜਾ ਕੰਮ ਇਹਨਾਂ ਨੂੰ ਮਿਲਣ ਲੱਗ ਗਿਆ। ਜਿਹੜੀ ਸਤਿੰਦਰ ਸਰਤਾਜ ਤੇ ਨੀਰੂ ਬਾਜਵਾ ਦੀ ਫਿਲਮ ਕਲੀ ਜੋਟਾ ਸੀ, ਤਾਂ ਉਸ ਦੇ ਵਿੱਚ ਪੇਂਟਿੰਗ ਜਿਹੜੀ ਸੀ ਉਹ ਵੀ ਇਸ ਨੌਜਵਾਨ ਨੇ ਬਣਾਈ ਸੀ। ਤਾਂ ਹੁਣ ਬਾਖੂਬੀ ਆਪਣਾ ਕੰਮ ਕਰ ਰਿਹਾ ਤੇ ਘਰ ਦੀ ਜ਼ਿੰਮੇਵਾਰੀ ਵੀ ਨਿਭਾ ਰਿਹਾ ਤੇ ਨਾਲ ਨਾਲ ਸਟੱਡੀ ਵੀ ਕਰ ਰਿਹਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Patiala.